ਕਲੀਅਰ, ਜਿੰਨੇ ਚਿਰ ਸਾਡੇ ਸਾਹ ਚੱਲਦੇ ਅਸੀਂ ਆਪਣੀ ਗੱਲ ਕਰਦੇ ਹਾਂ ਵੀ ਸੱਚਖੰਡ ਦਰਬਾਰ ਸਾਹਿਬ ਦੇ ਆਲੇ ਦੁਆਲੇ ਅਸੀਂ ਗੰਦ ਨਹੀਂ ਪੈਣ ਦੇਣਾ।
ਨਹੀਂ, ਉਹ ਉਹ ਅਸੀਂ
ਕੋਈ ਆਵੇ, ਕੋਈ ਹੋਵੇ, ਕੋਈ ਖੜੇ, ਸਾਡੇ ਵਾਸਤੇ ਸਾਨੂੰ ਉੱਥੇ ਸਾਨੂੰ ਕੋਈ ਮਾਰ ਹੀ ਦਊਗਾ ਨਾ, ਸਾਨੂੰ ਕੋਈ ਫਰਕ ਨਹੀਂ ਪੈਣਾ।
ਨਾਲ ਆ ਜੀ ਆਪ।
ਅਸੀਂ ਇਹ ਦੇ ਚੁੱਕੇ ਹਾਂ ਸਿਰ, ਸਾਨੂੰ ਮੌਤ ਮਾਤ ਦਾ ਕੋਈ ਖੌਫ ਨਹੀਂ। ਪਰ ਜੇ ਕੋਈ ਇਹ ਕਹੇ ਵੀ ਤੁਸੀਂ ਰੋਕ ਨਹੀਂ ਸਕਦੇ ਗੁਰੂ ਘਰ ਦੇ ਬਾਹਰ ਗਲਤ ਕੰਮ, ਇਹ ਭੁਲੇਖਾ ਜੀ ਵੀਰ ਜੀ, ਅਸੀਂ ਰੋਕਾਂਗੇ ਜਿੰਨੇ ਚਿਰ ਸਾਡੇ ਸਾਹ। ਪਰ ਅਸੀਂ ਰੋਕਦੇ ਬੜੇ ਤਰੀਕੇ ਨਾਲ, ਡਿਸਪਲਿਨ ਨਾਲ ਰੋਕਦੇ ਹਾਂ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਕਿਸੇ ਨੂੰ ਅਸੀਂ ਗਾਲ ਨਹੀਂ ਕੱਢਦੇ।
ਭਾਈ, ਉਦੋਂ ਤੇ ਤੁਸੀਂ ਕੁੱਟ ਕੇ ਵੀ ਗਏ ਜੇ ਬੰਦਿਆਂ ਨੂੰ।
ਤੇ ਭਾਜੀ ਉਹਨਾਂ ਨੇ ਸਾਡੇ ਸਾਹਮਣੇ ਕੋਈ ਆਫਰ ਕੀਤਾ ਕੋਈ ਨੂੰ?
ਨਹੀਂ, ਉਹ ਮੇਰੀ ਗੱਲ ਵੀ ਹੱਥ ਲੱਗੀ ਨਾ ਨਾ ਕਰੋ, ਸਾਡੇ ਨਾਲ ਗੱਲ ਤੇ ਕਰੋ।
ਕਿਉਂ ਨਹੀਂ? ਤੁਸੀਂ ਉਹ ਮੁੰਡੇ ਲੈ ਆਓ ਇੱਥੇ। ਨਹੀਂ ਨਹੀਂ ਭਾਜੀ, ਉਹ ਬੰਦਾ ਬੋਲਿਆ ਕਿੱਦਾਂ? ਇੱਕ ਮਿੰਟ, ਬੰਦਾ ਬੋਲਿਆ ਕੀ, ਬੋਲਿਆ ਕੀ ਗਾੜੀ ਨੂੰ ਤੁਹਾਨੂੰ ਪਤਾ?
ਕੀ ਹੋਟਲ ਵਾਲੇ ਦਾ? ਨਹੀਂ, ਅਸੀਂ ਤਾਂ ਆਪ ਨਹੀਂ ਗਏ ਇਹ ਜਦੋਂ ਤੁਸੀਂ
ਤੇ ਸਮਝੋ ਹੁਣ ਜਦੋਂ ਮੈਂ ਤੁਹਾਨੂੰ, ਇੱਕ ਮਿੰਟ, ਮੈਂ ਜੇ ਤੁਹਾਨੂੰ ਵੀਰ ਜੀ ਦਾ ਸੰਬੋਧਨ ਕਰਾਂ, ਤੁਸੀਂ ਗਾੜੀ ਮੇਰੇ ਨਾਲ ਰਾਹ ਬੋਲੋਗੇ,
ਨਹੀਂ, ਫਿਰ ਤੇ ਗਲਤੀ ਸਾਡੀ ਹੈ।
ਗੱਲ ਖਤਮ ਹੋ ਗਈ ਫਿਰ ਇੱਥੇ।
ਹਾਂ
ਉਹ ਸਰਦਾਰ ਜੀ ਬਜ਼ੁਰਗ ਨੇ ਜਿਹੜੇ ਕਿੰਨੇ ਬਜ਼ੁਰਗ ਆ, ਉਹਨਾਂ ਦੀ ਭਾਸ਼ਾ ਉਸ ਦੇ ਨਾਲ ਸੁਣੋ ਭਾਈ ਸਾਹਿਬ ਨੂੰ, ਇਹ ਮੁੱਕਰ ਜਾਣ, 100 ਦੀ ਮੁੱਕਰ ਜਾਣ, ਇਹਨਾਂ ਨੂੰ ਪੁੱਛੋ ਦੀ ਭਾਸ਼ਾ ਕੀ ਸੀ,
ਹਾਂ,
ਮੈਂ ਤੁਹਾਨੂੰ ਮੁਕਰਾਂਗਾ।
ਨਹੀਂ, ਆਪਾਂ ਬਾਬਾ ਜੀ ਕਿਸੇ ਦੀ
ਉਹ ਭਾਸ਼ਾ ਪੁੱਛੋ ਕਿਹੜੀ ਸੀ।
ਧੱਕੇ ਮਾਰੇ ਆ।
ਸੋ ਹੁਣ ਗੱਲ ਸਮਝੋ, ਜਦੋਂ ਕੋਈ ਮੇਰੀ ਸ਼ਾਨ ਦੇ ਖਿਲਾਫ ਬੋਲੂ, ਮੈਂ ਕੋਈ ਮਾੜਾ ਕੰਮ ਤਾਂ ਕਰ ਨਹੀਂ ਰਿਹਾ,
ਉਹ ਕਹਿੰਦੇ ਸੀ
ਨਹੀਂ, ਆਪਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲੀਏ ਕਿਉਂ? ਚੰਗੇ ਭਲੇ ਕਾਰੋਬਾਰੀ।
ਕਿਉਂ ਬੋਲੇ?
ਬਸ ਫਿਰ ਗੱਲ ਖਤਮ।
ਹਾਂ,
ਮੇਰੇ ਖਾਨਦਾਨੀ ਬੰਦੇ ਕਾ
ਜੇ ਉਹ ਬੰਦੇ ਬੋਲਿਆ ਨਾ ਜਿੱਥੇ ਉਹ ਵਜੀਆਂ, ਉਹ ਨਾ ਬੋਲਦਾ, ਹੋਰ ਕਿਸੇ ਨੂੰ ਕਿਉਂ ਨਹੀਂ ਮਾਰਦਾ? ਕਿੰਨੇ ਮੁੰਡੇ ਖੋਲਦੇ ਸੋਤੇ ਕਿਹੜੇ ਫੇਰ ਜੀ
ਨਹੀਂ, ਅਸੀਂ ਕਹਿੰਦੇ ਆ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਸਾਡੇ ਨਾਲ ਇੱਕ ਵਾਰੀ ਫੋਨ ਤੇ ਕਰਕੇ ਬੈਠੋ ਤੁਸੀਂ, ਆਪਾਂ ਉਹਦਾ ਕੋਈ ਹੱਲ ਤੇ ਕੱਢੀਏ।
ਇੱਕ ਵਾਰੀ ਕੰਟੈਕਟ ਕਰ ਲਿਆ ਕਰੋ ਸਾਡੇ ਨਾਲ ਕਿ ਵੀ ਏਦਾਂ ਦਾ
ਹੋਲਡ ਕਰੋ।
ਹਾਂ,
ਤੁਹਾਨੂੰ ਉਸ ਦਿਨ ਮੈਂ ਨੰਬਰ ਦੇ ਗਿਆ ਸੀ ਤੁਹਾਡੇ ਬੇਟੇ ਨੂੰ, ਤੁਸੀਂ ਮੈਨੂੰ ਕਿਹਾ ਸੀ ਮੈਂ ਤੈਨੂੰ ਪ੍ਰਧਾਨ ਦਾ ਨੰਬਰ ਭੇਜਦਾ, ਤੁਸੀਂ ਨਹੀਂ ਭੇਜਿਆ। ਹੁਣ ਮੇਰੀ ਗਲਤੀ ਆ? ਆ ਤੁਹਾਡੇ ਪਿੱਛੇ ਖੜੇ ਮੈਂ ਵੇਖਿਓ ਮਾੜਾ ਜਿਹਾ ਵੀਰ ਜੀ।
ਹੈਲੋ ਕਹਿੰਦੇ ਨੇ ਹੁੰਦੇ ਜੀ।
ਬਾਬਾ ਜੀ ਤੁਹਾਨੂੰ
ਨਹੀਂ ਭਾਈ ਸਾਹਿਬ ਸੁਣੋ, ਜਲਿਆਂ ਵਾਲੇ ਬਾਗ ਵਾਲੀ ਸਾਈਡ ਤੇ ਚੰਗੀ ਗੱਲ ਹੈ ਨਾ ਭਾਜੀ, ਕੋਈ ਮਾੜਾ ਕੰਮ ਤਾਂ ਨਹੀਂ ਕਰ ਰਹੇ ਯਾਰ।
ਉਹ ਤੁਹਾਨੂੰ ਵੇਖਿਆ ਇੱਧਰ ਹੋ ਜਾਂਦੇ ਭਾਈ।
ਦੇਖੋ, ਗੁਰੂ ਘਰ ਨੂੰ ਰਸਤਾ ਜਾਂਦਾ ਤੇ ਸਾਰੀ ਸੰਗਤ ਹੀ ਜਾ ਰਹੀ ਉਧਰ, ਇਹ ਮੰਨਦੇ ਆ? ਤੇ ਜਦੋਂ ਕੋਈ ਸੰਗਤ ਭਾਵਨਾ ਨਾਲ ਗੁਰੂ ਘਰ ਜਾ ਰਹੀ ਹੋਵੇ ਤੇ ਰਸਤੇ ਵਿੱਚ ਖੜ ਕੇ ਉਹਨੂੰ ਕੋਈ ਆਖੇ ਵੀ ਇੱਕ ਘੰਟੇ ਵਾਸਤੇ ਰੂਮ ਚਾਹੀਦਾ,
ਉਹ ਗਲਤ ਆ, ਉਹ ਗਲਤ ਆ ਭਾਈ।
ਇਹ ਗਲਤ ਹੈਗਾ ਭਾਈ, ਅਸੀਂ ਤੇ ਆਪ ਕਹਿੰਦੇ ਆ ਚੀਜ਼
ਤੁਸੀਂ ਇਹ ਜੇ ਤਾਂ ਤੁਸੀਂ ਇਹ ਕਹਿੰਦੇ ਹੋ ਫੈਮਿਲੀ ਆ ਵੀ ਭਾਜੀ ਸਾਡੇ ਕੋਲ ਹੋਟਲ ਆ, ਤੁਹਾਡਾ ਬੰਦਾ ਬਾਹਰ ਖੜਿਆ ਹੋਵੇ ਕੋਈ ਮੁਸ਼ਕਲ ਨਹੀਂ ਭਾਜੀ, ਤੁਹਾਡਾ ਪਰਿਵਾਰ ਆ, ਫੈਮਿਲੀ ਆ, ਤੁਹਾਨੂੰ ਹੋਟਲ ਚਾਹੀਦਾ, ਸਾਡਾ ਹੋਟਲ ਅਵੇਲੇਬਲ ਆ, ਠੀਕ ਹੈ ਨਾ, ਰਾਤ ਵਾਸਤੇ।
ਗਲਾਸ
ਇਹ ਗੱਲ ਜੇ ਕਹੇ ਘੰਟੇ ਵਾਸਤੇ ਅਵੇਲੇਬਲ ਆ, ਉਹ ਕਿਹਨੂੰ ਕਿਹਾ ਜਾਂਦਾ ਵਾ? ਜ਼ਿਆਦਾਤਰ ਜਦੋਂ ਜੋੜੀਆਂ ਹੁੰਦੀਆਂ, ਭਾਵੇਂ ਉਹ ਭੈਣ ਭਰਾ ਹੋਵੇ, ਆ ਮਾਂ ਪੁੱਤ ਤੇ ਮੇਰੇ ਕੋਲ ਸਬੂਤ ਤੁਹਾਨੂੰ ਪਿਆ ਨਾ, ਇੱਕ ਮਾਤਾ ਜਿਉਂਦੀ ਜਾਗਦੀ ਹੈ, ਜਦੋਂ ਕਹੋਗੇ ਬੁਲਾ ਲਾਂਗੇ, ਤੁਹਾਡੇ ਸਾਹਮਣੇ ਕਹਿ ਦੂਗੀ। ਤੇ ਉਹ ਮੁੰਡਾ ਵੀ ਜਾਗਦਾ, ਜਿਹਦੇ ਕੰਨ 'ਚ ਗੱਲ ਉਹਨੇ ਕਿਹਾ, ਮਾਂ ਨਾਲ ਰਹਿ ਜਾਂਦਾ, ਦੋਵੇਂ ਦਸਤਾਰ ਧਾਰੀ ਆ, ਉਸ ਮਾਤਾ ਦੀ ਵੀ ਕੇਸ ਕਿਸ ਜਾਈ ਹੋਈ ਆ। ਦੱਸੋ ਤੇ ਕੀ ਪ੍ਰਭਾਵ ਪਊਗਾ ਤੇ ਕੀ ਸੋਚੂਗੀ ਮਾਂ ਦੇ ਵਿੱਚ, ਮੈਂ ਸੱਚਖੰਡ ਆਈ ਆ ਤੇ ਮੈਨੂੰ ਕੀ ਆਫਰ ਹੋ ਰਿਹਾ, ਕਿੱਥੇ ਆਫਰ ਹੋਇਆ ਮਾਂ ਜੀ, ਕਿੱਥੇ ਆਫਰ ਤੁਹਾਡੇ ਸ਼ਿਰਾਂ ਲੱਗੇ?
ਨਹੀਂ, ਇਹ ਤਾਂ ਬਿਲਕੁਲ ਗਲਤ ਹੈ। ਜਿਹੜੀ ਮੈਂ ਤੁਹਾਨੂੰ ਬਾਬਾ ਜੀ ਇਹੀ ਗੱਲ ਕਰਨਾ ਪਿਆ, ਇਹਦੇ ਅੰਦਰ ਕਿਸੇ ਹੋਟਲ ਵਾਲੇ ਦਾ ਕੋਈ ਇਨਵੋਲਵਮੈਂਟ ਨਹੀਂ ਗੀ। ਇਹ ਜਿਹੜੇ ਗਾਲੜ ਹੈਗੇ ਨੇ, ਇਹ ਆਪ ਹੀ ਇਹ
ਚਲੋ ਹੁਣ ਇਹ ਗੱਲ, ਜਦੋਂ ਕੋਈ ਕੁੜੀ ਮੁੰਡਾ ਆਉਂਦਾ ਰੂਮ ਲੈਣ, ਗਲਤ ਕੰਮ ਕਰਨ ਵਾਸਤੇ, ਸੈਕਸ ਵਾਸਤੇ ਆਉਂਦਾ, ਉਹ ਹੋਟਲ ਆਫਰ ਕਰਦੇ ਆ, ਫਿਰ ਕਿਹੜੇ ਹੋਟਲਾਂ 'ਚ ਲੈ ਕੇ ਜਾਂਦੇ ਆ?
ਉਹ ਸਾਰੇ ਹੋਟਲ ਜਾਂਦੇ ਨੇ।
ਇਹੀ ਤਾਂ ਗੱਲ ਆ ਫਿਰ।
ਹਾਂ, ਉਹ ਆਪਣੀ
ਤੇ ਤੁਸੀਂ ਕਿਉਂ ਦਿੰਦੇ ਹੋ?
ਬਾਬਾ ਜੀ, ਮੇਰੀ ਗੱਲ ਸੁਣੋ ਇੱਕ ਬਾਬਾ ਜੀ, ਇੱਕ ਮੇਰੀ ਗੱਲ ਸੁਣੋ ਬਾਬਾ ਜੀ, ਇੱਕ ਛੋਟੀ ਜਿਹੀ ਗੱਲ। ਜਦੋਂ ਕੋਈ ਜੋੜਾ ਆਉਂਦਾ ਨਾ, ਕਪਲ ਇੱਧਰ ਆਉਂਦਾ, ਇਹ ਜਿਹੜੇ ਚੌਂਕ 'ਚ ਗੱਲ ਹੋਣੀ ਨਾ, ਤੁਸੀਂ ਆਪਣਾ ਕੋਈ ਸੀਆਈਡੀ ਦਾ ਬੰਦਾ, ਕੋਈ ਆਪਣਾ ਸਿਵਲ 'ਚ, ਠੀਕ ਹੈ ਨਾ, ਬੰਦਾ ਭੇਜੋ, ਉਹ ਸਭ ਤੋਂ ਪਹਿਲੇ ਜੋੜੇ ਮਗਰ ਤੁਰਨਾ ਪੈਂਦੇ ਆ, ਕਮਰਾ ਇੱਕ ਟਰਾਈ ਉਹ ਕਰਦੇ ਕਰਦੇ ਆ।
ਹਾਂ, ਕਰਦੇ ਆ ਨਾ। ਹੂੰ।
ਇਹ ਤੇ ਸ਼ੇਰੀ ਨੇ ਹੋਟਲਾਂ ਦੇ ਬੰਦੇ ਨਹੀਂ ਕਰਦੇ, ਤੇ ਪੇਡ ਹੈਗੇ ਆ।
ਜਿਹੜੇ ਤੁਹਾਡੇ ਬੰਦੇ ਆ ਨਾ, ਤੁਹਾਡੇ ਜਿਹੜੇ ਤੁਸੀਂ ਪੱਕੇ ਪਰਸਨ ਰੱਖੇ ਨੇ, ਇੱਕ ਮੈਂ ਤੁਹਾਨੂੰ ਦੱਸਦਾ ਤਰੀਕਾ, ਹੁਣ ਕੋਈ ਤਰੀਕੇ ਭਾਲਦੇ, ਤਰੀਕਾ ਦੱਸ ਦਿਆਂ ਸੌਖਾ। ਤਰੀਕਾ ਇਹ ਆ ਵੀ ਤੁਹਾਡਾ ਜਿਹੜਾ ਬੰਦਾ ਬਾਹਰ ਖੜਾ ਹੋਵੇ, ਉਹਦੇ ਕੋਲ ਕਾਰਡ ਹੋਵੇ, I card, hotel ਦਾ ਨਾਮ ਹੋਵੇ, ਹੋਟਲ ਦਾ ਨਾਮ ਹੋਵੇ, ਐਸੋਸੀਏਸ਼ਨ ਦਾ ਹੋ ਜੇ ਜਾਂ ਤੁਹਾਡੇ ਹੋਟਲ ਦਾ ਹੋ ਜੇ, ਹੋਟਲ ਦਾ ਹੋਵੇ ਬੈਟਰ ਹੈ, ਕਿਉਂਕਿ ਤੁਹਾਨੂੰ ਪਤਾ ਹੋਵੇ ਸਾਡਾ ਇਹ ਬੰਦਾ, ਉਹਦਾ ਨਾਮ ਹੋਵੇ ਬੰਦੇ ਦਾ।
ਐਸੋਸੀਏਸ਼ਨ ਹੋਏ, ਹੋਟਲ ਦਾ ਬੈਟਰ। ਉਹਦਾ ਕਾਰਡ ਪਾ ਦਿਓ ਉਹਦੇ
ਉੱਥੇ ਮੁੰਡਾ ਹੋਣਾ ਹੀ ਹੈ। ਓਏ ਸੁੱਖ।
ਨਹੀਂ ਚਲੋ ਆਪਾਂ ਗੱਲ ਕੋਈ ਕਰ ਲਈਏ ਹੋਟਲ।
ਅਸੀਂ ਆਪਣੇ ਨਾ ਬੰਦਿਆਂ ਦੇ
ਮੇਰੀ ਸੁਣ ਲਓ ਬੇਨਤੀ ਭਾਜੀ, ਜਿਹੜੇ ਬੰਦੇ ਤੁਹਾਡੇ
ਐਸਐਚਓ ਨੇ ਕਿਹਾ ਸੀ।
ਬਿਲਕੁਲ ਠੀਕ ਹੈ।
ਮੇਰੀ ਸੁਣੀ ਨਹੀਂ ਗੱਲ ਤੁਸੀਂ ਪੂਰੀ ਭਾਜੀ, ਗੱਲ ਬਚਨ ਪੂਰਾ ਆਉਂਦਾ ਪਹਿਲਾਂ। ਹੋ ਬੰਦੇ ਦੇ ਗਲ 'ਚ ਤੁਹਾਡੇ ਉਹ ਹੋਵੇ, ਗਲ 'ਚ ਹੋਵੇ, ਇਹ ਨਹੀਂ ਉਹ 'ਚ ਪਾਇਆ ਹੋਵੇ ਉਹਨੇ, ਉਹਦੇ ਗਲ 'ਚ ਪਿਆ ਹੋਵੇ ਇੱਥੇ, ਉਹਦਾ ਨਾਮ ਹੋਵੇ, ਬੰਦੇ ਦੀ ਫੋਟੋ ਲੱਗੀ ਹੋਵੇ ਉੱਤੇ, ਹੋਟਲ ਦਾ ਨਾਮ ਲਿਖਿਆ ਹੋਵੇ ਤੇ ਇਹ ਹੋਟਲ ਦਾ ਸਾਡਾ ਵਰਕਰ ਆ ਇਹ ਲਿਖਿਆ ਹੋਵੇ, ਉਹ ਆਫਰ ਕਰੇ ਹੋਟਲ, ਕੋਈ ਇਸ਼ੂ ਨਹੀਂ। ਪਰ ਉਹ ਵੀ ਇਹ ਚੀਜ਼ ਹੈ ਵੀ ਉਹ ਵੀ ਕਿਸੇ ਨੇ ਇੱਕ ਘੰਟਾ ਆਫਰ ਨਾ ਕਰੇ ਵੀ ਜੋੜੀ ਵੇਖੀ ਆਜੋ ਤੁਹਾਨੂੰ ਇੱਕ ਘੰਟੇ ਵਾਸਤੇ ਰੂਮ ਦੇ ਦਈਏ, ਕਿਉਂਕਿ ਸਾਡੇ ਕੋਲ ਉਹ ਖਬਰ ਪਹੁੰਚ ਜਾਣੀ ਹੈ।
ਘੰਟੇ ਘੰਟੇ ਦਾ ਕੋਈ ਨਾ।
ਪਤਾ ਕਿਉਂ? ਹੁਣ ਇਹ ਹੋ ਗਿਆ ਮਸਲਾ ਬਹੁਤ ਵੱਡਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਇਹ ਹੁਣ ਗੱਲ ਬਹੁਤ ਵੱਡੀ ਹੋ ਚੁੱਕੀ ਆ ਤੇ ਸਾਨੂੰ ਉਦੋਂ ਉਸੇ ਵੇਲੇ ਫੋਨ ਆ ਜਾਂਦਾ ਜਦੋਂ ਵੀ ਕੋਈ ਕਿਸੇ ਨਾਲ ਇੰਸੀਡੈਂਟ ਹੁੰਦਾ ਨਾ, ਕਿਸੇ ਭੈਣ ਨਾਲ ਹੁੰਦਾ, ਕਿਸੇ ਵੀਰ ਨਾਲ, ਜਿਹੜੇ ਇੱਦਾਂ ਵਾਲੇ ਨੇ, ਜਿਹੜੇ ਤੇ ਦੇਖਦੇ ਆ, ਜਿਹਨਾਂ ਨੂੰ ਤਾਂ ਸ਼ਰਮ ਨਹੀਂ ਹੈਗੀ, ਉਹਨਾਂ ਵਾਸਤੇ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੇ ਇੱਜ਼ਤਦਾਰ ਪਰਿਵਾਰ ਨੇ, ਜਦੋਂ ਉਹਨਾਂ ਨੂੰ ਇੰਸੀਡੈਂਟ ਹੁੰਦਾ ਸਾਨੂੰ ਉਸੇ ਵੇਲੇ ਫੋਨ ਆ ਜਾਂਦਾ।
ਇਹ ਜਿਹੜੇ ਬਾਬਾ ਜੀ ਗੱਲ ਹੈ ਨਾ,
ਸਿਰਫ ਤੁਹਾਡੇ ਇੱਥੇ ਨਹੀਂ, ਦਰਬਾਰ ਸਾਹਿਬ ਦੇ ਆਲੇ ਦੁਆਲੇ ਜਿੰਨੇ ਵੀ ਨੇ।
ਇੱਦਾਂ ਬਾਬਾ ਜੀ 24 ਘੰਟੇ ਨਸ਼ਾ ਕੀਤਾ ਹੁੰਦਾ, 24 ਘੰਟੇ ਜਦੋਂ ਵੇਖੋ ਨਾ ਡਿੱਗਦੇ ਹੁੰਦੇ।
ਫਿਰ ਹਾਂ ਹੋਈ ਤੇ ਪ੍ਰੋਬਲਮ ਵੀਰਾ ਜੀ।
ਅਸੀਂ ਪ੍ਰਸ਼ਾਸਨ ਨੂੰ ਕਿਹਾ ਵਾ, ਬੜਾ ਕਿਹਾ, ਹੱਥ ਜੋੜ।
ਕੱਲ ਵੀ ਗੱਲ ਹੋਈ, ਬਿਠਾਈਏ ਸਾਰੇ ਭਰਾਵਾਂ ਨੂੰ, ਬਾਗੇ ਉਹਨਾਂ ਦਾ ਹੱਲ ਕਰੀਏ, ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਇਕੱਲਿਆਂ ਦਾ ਨਹੀਂ, ਸਰਬ ਸਾਂਝਾ।
ਸਾਰਿਆਂ ਦਾ ਹੈਗਾ ਜੀ।
ਸਾਰਿਆਂ ਦਾ।
ਤੇ ਸਾਡੇ ਵਾਸਤੇ ਉਹ ਕਿੰਨਾ ਪਵਿੱਤਰ ਆ, ਇਹ ਸ਼ਾਇਦ ਤੁਸੀਂ ਵੀ ਸਮਝਦੇ ਹੋਵੋਗੇ, ਤੁਸੀਂ ਰੋਟੀ ਖਾਂਦੇ ਹੋ ਤੋਂ। ਤੇ ਜੇ ਆਪਾਂ ਉਹਦੀ ਹੀ ਜੇ ਉੱਥੇ ਹੀ ਸਤਿਕਾਰ ਨਹੀਂ ਕਾਇਮ ਕਰਨਾ, ਜੇ ਸੱਚਖੰਡ ਨੂੰ ਹੀ ਉੱਠ ਕੇ ਗੱਲ ਕਰੇ ਵੀ ਲੈ ਮੈਂ ਦਰਬਾਰ ਸਾਹਿਬ ਚੱਲਿਆ ਸੀ, ਰਾਹ 'ਚ ਮੈਨੂੰ ਕੁੜੀਆਂ ਉੱਪਰ ਹੁੰਦੀਆਂ ਸੀ, ਉੱਥੇ ਕੀ ਮੂੰਹ ਦਵਾਂਗੇ ਅਸੀਂ? ਜੇ ਸੱਚਖੰਡ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਹੋਟਲਾਂ 'ਚ ਸ਼ਰਾਬ ਚੱਲਦੀ ਹੋਵੇ ਤੇ ਕੀ ਸਾਡੇ ਵਾਸਤੇ ਬਿਲਕੁਲ ਸਹੀ ਹੈ ਜੀ?
ਇਹ ਬਲੌਗਰ ਨੇ ਕਹੀ ਗੱਲ ਭਾਜੀ ਕੁੜੀਆਂ।
ਅੱਛਾ, ਪਤਾ ਕਿ ਬਲੌਗ ਵਾਲਾ, ਇੱਕ ਬਲੌਗ ਆਇਆ ਸੀ, ਮੁੰਡਾ ਬਾਹਰੋਂ ਆਇਆ ਸੀ, ਕਿੰਨਾ ਭਾਜੀ
ਉਹਦੇ ਵੀ ਤੁਹਾਡੀ ਮੇਰੀ ਗੱਲਬਾਤ ਹੋਈ ਸੀਗੀ।
ਹੋਈ ਸੀ।
ਉਹ ਮੁੰਡਾ ਕਿਹਨੇ ਫੜਾਇਆ ਸੀਗਾ?
ਮੈਂ ਕਿਹਾ ਵਾਲਾਂ ਨੂੰ ਗੋਡਿਆ।
ਬਾਬਾ ਇੱਕ ਹੀ ਸੁਣੋ।
ਉਹ ਕਿਹੜੇ ਹੋਟਲ ਦੀ ਮਤਲਬ ਗੱਲ ਕਰਨ ਦੇ ਆ? ਚੀਲ ਮੰਡੀ 'ਚ ਹੋਟਲ ਚੱਲ ਰਿਹਾ।
ਉਹ ਚੀਲ ਮੰਡੀ ਚੱਲ ਰਿਹਾ।
ਬੜੀ ਬਦਨਾਮ ਹੋ ਗਈ ਸਾਡੀ।
ਹੋਇਆ ਕੀ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ ਨਹੀਂ।
ਨਾ ਜੀ ਨਾ, ਉਹ ਨਹੀਂ ਸੀ, ਉਹ ਬਾਬੇ ਨਾਲ ਮੇਰੀ ਹੋਈ ਹੈ ਗੱਲ।
ਚੀਲ ਮੰਡੀ ਹੋਟਲ ਸੀ।
ਸਿਰਫ ਹਫ਼ਤੇ ਪਹਿਲੋਂ ਦੀ ਆ, ਸ਼ਰੇਆਮ ਸ਼ਰਾਬ ਦੀਆਂ।
ਅੱਛਾ, ਤੁਸੀਂ ਕਹਿੰਦੇ ਹੋ ਨਾ, ਹੁਣ ਇੱਕ ਚੀਜ਼ ਸਮਝਿਓ, ਹੁਣ ਜਦੋਂ ਆਪਾਂ ਕਿਸੇ ਕੰਮ ਨੂੰ ਤੁਰ ਪੈਂਦੇ ਆ ਨਾ, ਕਿਸੇ ਵੀ ਕੰਮ ਨੂੰ, ਤੇ ਜਦੋਂ ਤੁਹਾਡੀ ਉਹ ਫੀਲਡ ਬਣ ਜਾਂਦਾ, ਉਦੋਂ ਫਿਰ ਤੁਹਾਨੂੰ ਲੋਕ ਸੰਪਰਕ ਕਰਨ ਲੱਗ ਪੈਂਦੇ ਆ। ਸਾਡੇ ਵਾਲੀ ਫੀਲਡ ਖਾਸ ਕਰਕੇ ਆ, ਜਿਵੇਂ ਅਸੀਂ ਬੇਅਦਬੀਆਂ ਦੇ ਜਾਂ ਗੁਰੂ ਸਾਹਿਬ ਦੇ ਮਸਲੇ ਤੇ ਬੋਲਦੇ ਆ, ਕਿਤੇ ਗੁਰੂ ਸਾਹਿਬ ਸਤਿਕਾਰ ਨਹੀਂ ਹੁੰਦਾ, ਉਹਦੇ ਮਸਲੇ ਤੇ ਬੋਲਦੇ ਆ, ਉਹ ਸਾਡੀ ਫੀਲਡ ਆ, ਸਾਨੂੰ ਦੁਨੀਆ ਅਪਰੋਚ ਕਰਦੀ, ਭਾਈ ਸਾਹਿਬ ਫਲਾਣੀ ਥਾਂ ਤੇ ਸਤਿਕਾਰ ਨਹੀਂ ਹੋ ਰਿਹਾ, ਕੀ ਸਮਝ ਗਏ ਮੇਰੀ ਗੱਲ? ਹੋਟਲਾਂ ਵੀ ਸੇਮ ਹੋ ਗਿਆ। ਹੁਣ ਜੇ ਅਸੀਂ ਤੁਰੇ ਆ, ਚਲੋ ਚਿਹਰਾ ਮਹਾਰਾਜ ਨੇ ਬਣਾਇਆ ਹੋਇਆ ਥੋੜਾ, ਸਰਕਾਰ ਸੰਗਤ ਕਰਦੀ ਆ। ਹੁਣ ਸਾਨੂੰ ਪਤਾ ਉਹਨੂੰ ਕਿੰਨੇ ਫੋਨ ਆਉਂਦੇ ਨੇ ਵੀ ਮੈਂ ਫਲਾਣੇ ਹੋਟਲ 'ਚ ਗਿਆ ਸੀ ਜੀ, ਇੱਥੇ ਹੋਟਲ ਆ, ਉੱਥੇ ਸ਼ਰਾਬ ਵੀ ਪ੍ਰੋਵਾਈਡ ਹੁੰਦੀ ਜੇ, ਉੱਥੇ ਕੁੜੀ ਵੀ ਮਿਲਦੀ ਜੇ, ਉੱਥੇ ਨਸ਼ਾ ਵੀ ਮਿਲਦਾ ਜੇ। ਉਹ ਦਰਬਾਰ ਸਾਹਿਬ ਦੇ ਕੋਲ ਹੋਟਲ ਨੇ। ਆਉਣ ਵਾਲੇ ਦਿਨਾਂ 'ਚ ਗੁਰੂ ਰਾਮਦਾਸ ਕਿਰਪਾ ਕਰਨ, ਉਹ ਨੰਗੇ ਕਰ ਦਿਆਂਗੇ, ਠੀਕ ਆ। ਸਾਡੇ ਕੋਲ ਵੀਡੀਓਜ਼ ਨੇ, ਇੱਕ ਹਫ਼ਤਾ ਪਹਿਲਾਂ ਦੀ ਵੀਡੀਓ ਵੀ ਦਰਬਾਰ ਸਾਹਿਬ ਦੀ ਜਮਾ ਹਦੂਦ ਦੇ ਅੰਦਰ ਹੋਟਲ ਆ ਤੇ ਉੱਥੇ ਸ਼ਰਾਬ ਮਿਲ ਰਹੀ ਆ। ਵੀਡੀਓ ਵੀ ਅੰਦਰੋਂ ਬਣ ਕੇ ਆਈ।
ਬਾਬਾ ਜੀ, ਇੱਕ ਚਲੋ ਮੇਰੀ ਗੱਲ ਸੁਣੋ।
ਹੁਣ ਪ੍ਰੋਬਲਮ ਆਹ ਵਾ ਤੇ ਆਪਾਂ ਤੁਰਾਂਗੇ, ਜੇ ਗਲਤ ਕੰਮ ਨੂੰ ਰੋਕਣ ਨੂੰ ਤੁਰਾਂਗੇ ਤਾਂ ਹੀ ਰੁਕੂਗਾ ਨਾ।
ਬਾਬਾ ਜੀ, ਇੱਕ ਮਿੰਟ ਮੇਰੀ ਬੇਨਤੀ ਸੁਣੋ। ਅਸੀਂ ਇਹ ਬਾਜ਼ਾਰ ਦੇ ਅੰਦਰ ਇੰਨਾ ਕੁ ਆਪਣੇ ਆਪ ਨੂੰ ਸਾਫ਼ ਕੀਤਾ ਵੀ ਹੈ।
ਬਹੁਤ ਵਧੀਆ ਗੱਲ ਆ ਵੀਰਾ, ਬਹੁਤ ਵਧੀਆ ਗੱਲ।
ਕੋਈ ਵੀ ਗਲਤ ਕੰਮ ਅਗਰ ਕਿਸੇ ਦਾ ਹੁੰਦਾ ਵੀ ਸੀ ਨਾ, ਅਸੀਂ ਆਪ ਬੰਦ ਕਰਾਏ ਜਾ ਕੇ।
ਬਹੁਤ ਵਧੀਆ ਗੱਲ ਆ, ਕਰੋ।
ਲੜੇ ਵੀ ਲੜੇ ਵੀ।
ਠੀਕ ਹੈ ਨਾ? ਤੇ ਮਸਲਾ ਇਹ ਹੈਗਾ ਕਿ ਅਗਰ ਤੁਹਾਨੂੰ
ਗੁੱਸੇ ਨਾਲ ਬੜੇ ਗਰੁੱਪ ਚ ਮੈਸੇਜ ਪਾਇਆ ਹੈ, ਜਿਹੜੇ ਬੰਦੇ ਪੁੱਤ ਬਣ ਜਾਓ ਨਹੀਂ, ਮੈਂ ਆਪ ਸੁੱਤੇ ਫਿਰ।
ਹਾਂ, ਮੈਂ ਗੱਲ ਕੀਤੀ।
ਵਧੀਆ ਗੱਲ ਹੈ, ਵਧੀਆ ਗੱਲ ਹੈ। ਤੁਸੀਂ ਸੀਨੀਅਰ ਹੋ, ਤੁਸੀਂ ਅੱਗੇ ਲੱਗੇ ਹੋ, ਤੁਹਾਡਾ ਫਰਜ਼ ਬਣਦਾ।
ਇੱਥੇ ਗਲਤ ਕੰਮ ਨਹੀਂ ਹੁੰਦੇ ਤੇ ਇਹ ਤੁਹਾਡਾ ਮੇਰਾ ਪ੍ਰੋਮਿਸ ਹੈਗਾ।
ਬਸ ਆਪਾਂ ਇੱਕ ਤੇ ਕੰਮ ਇਹ ਕਰੀਏ, ਜਿਹੜਾ ਤੁਸੀਂ ਸੋਲੂਸ਼ਨ ਪੁੱਛਿਆ ਸੀ ਤੁਸੀਂ ਜੀ, ਉਹਦਾ ਕਾਰਡ ਆ, ਤੁਹਾਨੂੰ ਮੈਂ ਕਿਹਾ ਕਿ ਤੁਹਾਡਾ EMPLOYEE ਹੋਵੇ, ਪਰ ਉਹਨੂੰ ਇਹ ਤਕੀ ਉਹ ਪਤਾ ਨਹੀਂ ਸਾਨੂੰ ਅਸੀਂ ਕਿਹਦੇ ਵਿੱਚ ਚੈੱਕ ਕਰ ਲਾਂਗੇ। ਫਿਰ ਇਹ ਵੀ ਗੱਲ ਹੈਗੀ ਜੇ ਤੇ ਜੇ ਅਸੀਂ ਚੈੱਕ ਕਰ ਲਿਆ ਤੇ ਸਾਡੀ ਉਹ ਚੈਕਿੰਗ ਵਿੱਚ ਉਹਨੇ ਕਹਿਤਾ ਵੀ 1 ਘੰਟੇ ਵਾਸਤੇ ਰੂਮ ਚਾਹੀਦਾ, ਫਿਰ
ਠੀਕ ਹੈ, ਫਿਰ
ਨਹੀਂ, ਫਿਰ ਕੀ ਕਰਾਂਗੇ ਆਪਾਂ?
ਤੁਹਾਡੇ ਸਾਹਮਣੇ
ਐਗਜ਼ਾਮਪਲ, ਮੇਰੇ ਬੇਨਤੀ ਸੁਣਿਓ, ਮੰਨ ਲਓ ਆਹ ਸਰਦਾਰ ਜੀ ਦਾ ਹੋਟਲ ਆ, ਇਹਨਾਂ ਨੇ ਆਪਣਾ EMPLOYEE ਬਾਹਰ ਖੜਾ ਕਰਤਾ।
ਬਾਬਾ ਜੀ, ਛੱਡ ਦਿਓ ਤੁਸੀਂ ਗੱਲ।
ਹਾਂ।
ਇੱਥੋਂ ਲੈ ਕੇ ਪਾਰਕਿੰਗ ਤੱਕ ਆਪਾਂ ਬੰਦਾ ਹੀ ਨਹੀਂ ਕੋਈ ਖਲੋਣ ਦਿੰਦੇ ਫੇਰ।
ਬਹੁਤ ਸਿਆਣੀ ਗੱਲ ਆ।
ਕੰਮ ਖਤਮ ਹੋ ਗਿਆ।
ਗੱਲ ਖਤਮ। ਜਿਹਨੂੰ ਲੋੜ ਹੈ ਜੀ, ਜਿਹਨੂੰ ਭੁੱਖ ਲੱਗੀ ਆ, ਉਹ ਆਪੇ ਬੁਰਕੀ ਤੋੜ ਕੇ ਮੂੰਹ 'ਚ ਪਾਵੇ, ਤੁਸੀਂ ਨਾ ਪਾਓ।
ਕਾਰਡ ਦੀ ਗੱਲ ਕੀਤੀ ਹੈ ਨਾ, ਸਾਨੂੰ ਲੋੜ ਹੋਏਗੀ, ਸਾਡਾ ਬੰਦੇ ਦਾ ਕਾਰਡ ਇੱਥੇ ਪਿਆ ਹੋਏਗਾ।
ਹਾਂ।
ਠੀਕ ਹੈ ਨਾ? ਅਦਰਵਾਈਜ਼ ਸੁਣੋ ਮੇਰੀ ਗੱਲ।
ਪਰ ਫਿਰ ਬੇਨਤੀ ਮੇਰੀ ਸੁਣ ਲਓ। ਤੁਸੀਂ ਬੰਦਾ ਵੀ ਰੱਖ ਲੋਗੇ, ਬਟ ਜੇ ਉਹ ਬੰਦਾ ਵੀ ਆਫਰ ਕਰੇ ਫੇਰ?
ਉਹਦੀ ਜ਼ਿੰਮੇਵਾਰੀ ਨਹੀਂ।
ਉਹ ਜ਼ਿੰਮੇਵਾਰੀ
ਹਾਂ, ਅਸੀਂ
ਉਹ ਤਾਂ ਚੈੱਕ ਹੋਏ ਨਾ, ਤੁਹਾਨੂੰ ਪਤਾ ਹੀ ਹੈ 100 ਤਰੀਕੇ।
ਉਹ ਜ਼ਿੰਮੇਵਾਰ ਹੀ ਹੋਵੇ।
ਉਹ ਤੁਹਾਨੂੰ ਪਤਾ ਚੈੱਕ ਹੋਏ ਨਾ।
ਮਜ਼ਦੂਰ ਹੈ ਨਾ।
ਮੈਂ ਨਾ ਵਧੀਆ ਗੱਲ ਹੈ ਜੀ।
ਫਿਰ ਅਸੀਂ ਜ਼ਿੰਮੇਵਾਰ ਹੋ।
ਹਾਂ, ਤੁਹਾਡਾ ਬੰਦਾ ਬਾਹਰ ਜਿਹੜਾ ਖੜਾ
ਅਸੀਂ ਤਾਂ ਜਵਾਬ ਦੇ ਦਿਆਂਗੇ।
ਸਾਡੇ ਜਿਹੜੇ ਬਾਹਰ ਦੇ ਗੱਲ, ਸਾਨੂੰ ਵੀ ਇਹਨਾਂ ਤੋਂ ਮਤਲਬ ਖਤਰਾ ਹੀ ਹੈਗਾ।
ਨਸ਼ੇੜੀ ਨੇ, ਨਸ਼ਾ ਕਰਦੇ ਆ।
ਨਹੀਂ, ਨਹੀਂ, ਨਹੀਂ। ਮੇਰੀ ਗੱਲ ਸੁਣੋ ਨਾ, ਬੰਦਾ ਕਿੱਥੋਂ ਕਿੱਥੋਂ ਦੇ ਆ ਕੇ ਇੱਥੇ ਆ ਕੇ ਬੈਠੇ ਨੇ, ਠੀਕ ਹੈ? ਕੋਈ ਕ੍ਰਾਈਮ ਕਰਦੇ ਨੇ, ਕਰਕੇ ਨਿਕਲਦੇ।
ਤੁਹਾਡੇ ਸਿਰ ਪੈਣਾ।
ਆਇਡੈਂਟੀਫਿਕੇਸ਼ਨ ਉਹਨਾਂ ਦੀ ਹੈਗੀ ਨਹੀਂ ਸਾਡੇ ਕੋਲ। ਹਾਂ, ਅਸੀਂ ਇਹ ਚੀਜ਼ ਦੀ ਗੱਲਾਂ ਸਾਰੀਆਂ
ਉਹ ਤੋਂ ਲੈਣਾ, ਸਮਝਦੇ ਹੋ ਕਿੰਨਾ ਥ੍ਰੈਟ ਹੈ ਤੁਹਾਨੂੰ? ਤੇ ਅਸੀਂ ਕੀ ਮਾੜਾ ਕੰਮ ਕਰ ਰਹੇ ਹਾਂ? ਤੁਹਾਡੇ ਵੇਲੇ ਕਰ ਰਹੇ ਹਾਂ।
ਅਸੀਂ ਤਾਂ ਤੁਹਾਡਾ ਹੀ ਪਤਾ ਕਰ ਰਹੇ ਵੀ ਨਸ਼ੇੜੀਆਂ ਤੁਹਾਡੀ ਜਾਂਚ ਲਾਉਣ ਦੇ। ਉਹ ਰਾਤ ਨੂੰ ਤੁਸੀਂ ਨਿਕਲਦੇ ਹੋ ਹੋਟਲਾਂ ਚੋਂ, ਕੈਸ਼ ਲੈ ਕੇ ਨਿਕਲਦੇ ਹੋਵੋਗੇ, ਉਹ ਤੇ ਚਾਰ ਨਸ਼ੇ ਲਿਖਣ ਤੁਹਾਡੇ ਕੰਨ ਦੇ ਉੱਪਰ ਪਿਸਤੌਲ ਜਾਂ ਕੀ ਆ ਮੇਰੇ ਕਿਰਚ।
ਛੱਡੋ, ਮੈਂ ਕੀ ਕਹਿ ਰਿਹਾ ਵਾਂ, ਦੇਖੋ ਅਸੀਂ ਇੰਨੇ ਕੁ ਪਰੇਸ਼ਾਨ ਖੁਦ ਹੈਗੇ ਆ ਤੇ ਵੇਖੋ ਕੈਮਰੇ ਸਾਹਮਣੇ ਹੋਟਲ ਦੇ ਸਵਾਰੀ ਲੱਗ ਰਹੀ ਆ, ਸਵਾਰੀ ਕੀ ਕਰ ਰਹੀ ਆ, ਜਦੋਂ ਉਹਦੀ ਐਂਟਰੀ ਹੋ ਰਹੀ ਹੈ ਨਾ, ਉਹਨੇ ਆਪਣਾ ਫੋਨ ਪਹਿਲਾਂ ਉਹਨੇ
ਹਾਂ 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 ਹਾਂ।
ਉਸ ਤੋਂ ਬਾਅਦ ਉਹਨੇ ਫੋਨ ਉੱਤੇ ਰੱਖਤਾ, ਐਡਾ ਖਲੋਤਾ ਕਾਲਰ ਖਲੋਤਾ ਲਾ ਕੇ ਉਹੀ ਉਸ ਬੰਦੇ ਨੇ ਐਂਟਰੀ ਕੀਤੀ, ਫੋਨ ਏਦਾਂ ਹੋ ਗਿਆ, ਉਹ ਚੁੱਕ ਕੇ ਉਹ ਇੱਧਰੋਂ ਗਿਆ, 2 ਮਿੰਟ ਉਹਨੇ ਗੱਲ ਨਹੀਂ ਲਈ, ਫੋਨ ਚੁੱਕ ਕੇ ਭੱਜ ਗਿਆ।
ਫੋਨ ਲੈ ਗਾਂ ਗਿਆ।
ਬਾਬਾ ਜੀ, ਆਪਾਂ ਖੁਦ ਇਹ ਚੀਜ਼ਾਂ ਤੋਂ ਇੰਨੇ ਕੁ
ਹੁਣ ਦੱਸੋ ਵੀ ਉਹ ਕਿਹਦੇ ਸਿਰ ਤੇ ਪਈ ਗੱਲ? ਤੁਹਾਡੇ ਪਈ? ਉਹ ਤੁਹਾਡੇ ਹੋਟਲ ਦੀ ਹੋਇਆ।
ਬਾਬਾ ਜੀ, ਮੇਰੀ ਗੱਲ ਸੁਣੋ ਨਾ, ਇਹ ਜਿਹੜੇ ਗੱਲਾਂ ਸਾਰੀਆਂ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਇੱਥੇ ਕਰਕੇ
ਚੁੱਕੇ ਆ, ਇੱਥੇ ਮੀਟਿੰਗ ਹੋਈ ਹੈ, ਇੱਥੇ ਮੀਟਿੰਗ ਹੋਈ।
ਹਾਂ, ਇੱਥੇ ਮੀਟਿੰਗ ਹੋਈ ਹੈ।
ਵਧੀਆ ਮੀਟਿੰਗ ਹੋਈ।
ਅਸੀਂ ਨਹੀਂ ਚਾਹੁੰਦੇ ਕੋਈ ਗੱਲ
SHO Harpal ਜੀ ਸਾਰੇ।
ਫਿਰ ਤੇ ਪਤਾ ਸਿਆਣਪ ਕੀ ਹੈ, ਜੇ ਤੁਸੀਂ ਸੱਚਮੁੱਚ ਇੰਨੇ ਸੁਹਿਰਦ ਜੇ ਤੇ ਗੁਰੂ ਰਾਮਦਾਸ ਚਲੋ ਜਾਣਦੇ ਆ ਤੁਹਾਡੇ ਮਨ 'ਚ ਕੀ ਹੈ ਨਾ, ਜੋ ਤੁਸੀਂ ਕਹਿ ਰਹੇ ਹੋ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ। ਮੈਂ ਤੁਹਾਨੂੰ ਸੋਲੂਸ਼ਨ ਦੇਤਾ, ਇਸ ਤੋਂ ਵਧੀਆ ਸੋਲੂਸ਼ਨ ਕੋਈ ਨਹੀਂ ਜੀ ਹੈਗਾ।
ਇੱਕ ਮੈਂ ਤੁਹਾਨੂੰ ਰਿਕੁਐਸਟ ਕਰਾਂ, ਆਪਣੇ ਜਿਹੜੇ ਬੰਦੇ ਆ ਨਾ, ਤੁਸੀਂ ਬਾਹਰ ਖਿਲਾਰਦੇ ਆ, ਖਿਲਾਰਨੇ ਪੈਣੇ ਆ ਕਿਉਂਕਿ ਨਹੀਂ, ਜਿੰਨਾ ਚਿਰ ਗੱਲ ਨਹੀਂ ਜਾਂਦੇ, ਜੇ ਗੱਲ ਜਾਣਗੇ ਅਸੀਂ ਬੰਦੇ ਸਾਰੇ ਅੰਦਰ ਕਰ ਲਾਂਗੇ।
ਤੁਸੀਂ ਖਿਲਾਰੋ। ਪਰ ਗੱਲ ਨਾ ਵੀ ਤੁਸੀਂ ਭਜਾਓ ਨਾ ਯਾਰ।
ਇਹ ਨਹੀਂ ਜਾਂਦੇ, ਅਸੀਂ ਪ੍ਰਸ਼ਾਸਨ ਨਹੀਂ ਭਜਾ ਸਕਦਾ।
ਟੀਕੇ ਲੱਗਾ।
ਪ੍ਰਸ਼ਾਸਨ ਨਹੀਂ ਭਜਾ ਸਕਦਾ।
ਨੂੰ ਕਹਿ ਸਕਦੇ ਆ, ਅਸੀਂ ਆਪ ਜਾ ਕੇ
ਪ੍ਰਸ਼ਾਸਨ ਨੇ ਵੀ ਜਿਹੜੇ ਪਿੱਛੇ ਬੰਦੇ ਚੁੱਕੇ ਉਹਨਾਂ ਨਸ਼ੇੜੀ ਕੋਈ ਨਹੀਂ ਚੁੱਕਿਆ।
ਦੋ ਵਾਰੀ ਚੁੱਕੇ ਆ।
ਨਹੀਂ ਚੁੱਕਦੀ ਪੁਲਿਸ।
ਉਹ ਕਹਿੰਦੇ ਵੀ ਇਹੀ ਚੁੱਕੇ।
ਉਹਨੂੰ ਫੜ ਕੇ ਨਸ਼ਾ ਕਿੱਥੋਂ ਦਊਗੀ?
ਮੈਂ ਕਹਿੰਦਾ ਬਾਬਾ ਜੀ, ਚੁੱਕ ਕੇ ਲੈ ਕੇ ਗਏ ਆ, ਘੰਟਾ, 2 ਘੰਟੇ, 4 ਘੰਟੇ।
ਨਹੀਂ ਰੱਖ ਸਕਦੇ ਭਾਜੀ ਉਹ।
ਉਹਨਾਂ ਨੇ ਛੱਡਿਆ।
ਯਾਰ,
ਕੀ ਹੈ, ਸਾਡੇ ਲੋਕਾਂ ਦੀ ਦੁਸ਼ਮਣੀ ਹੀ ਹੈ।
ਨਹੀਂ, ਨਾਲੇ ਉਹ ਰੱਖ ਨਹੀਂ ਸਕਦੇ।
ਉਹਨਾਂ ਮਰਜ਼ਣਾ।
ਉਹ ਪੁਲਿਸ ਉਹਨਾਂ ਨੂੰ ਨਸ਼ਾ ਪ੍ਰੋਵਾਈਡ ਕਿੱਥੋਂ ਕਰੂਗੀ? ਆਖਰ ਜਿਹਨੇ ਡਰੱਗ ਲੈਣੀ ਆ, ਹੁਣ ਪੁਲਿਸ ਕਿੱਥੋਂ ਡਰੱਗ ਲੈ ਕੇ ਦੇਊ ਉਹਨੂੰ?
ਫਿਰ ਬਾਬਾ ਜੀ ਦਾ ਗੱਲ ਤੇ ਹੈਗੀ, ਫਿਰ ਹੱਲ ਕੀ ਹੈ?
ਹੱਲ ਇਹੋ ਹੀ ਆ।
ਹੱਲ ਹੈਗਾ ਬਾਬਾ ਜੀ।
ਸਿਸਟਮ ਬਣਾਓ ਤੁਸੀਂ।
ਤੁਸੀਂ ਆਪਣੇ ਕਾਰਡ ਬਣਾਓ।
ਅਸੀਂ ਲੋਕ ਤੇ ਬਣਾਤਾ। ਅਸੀਂ ਹੈਂ?
ਕਾਰਡ ਬਣਾਓ।
ਨਹੀਂ, ਕਾਰਡ ਚੰਨੀ ਭਾਜੀ, ਮੇਰੀ ਗੱਲ।
ਹੱਲ ਬਣ ਗਿਆ ਨਾ, ਜਦੋਂ ਤੁਹਾਡੇ ਕੋਲ ਗਾਲੜ ਕਸਟਮਰ ਲੈ ਕੇ ਆਉਂਦਾ, ਤੁਸੀਂ ਨਾ ਦਿਓ ਰੂਮ।
ਅਸੀਂ ਇੱਕ ਗਾਲੜ ਨੂੰ ਤਾਂ ਰੱਖ ਲਿਆ।
ਨਹੀਂ, ਨਹੀਂ।
ਠੀਕ ਹੈ, ਦੂਜਾ ਗਾਲੜ ਆਂਦਾ।
ਵੀਰ ਜੀ, ਗੱਲ ਤੁਸੀਂ ਗੱਲ ਨਾ, ਮੈਂ ਕੋਈ ਗੱਲ ਹੀ ਨਹੀਂ ਸਮਝ ਪਾ ਰਹੇ।
ਕਿੰਨੇ ਕਾਰਡ ਕਿੱਥੋਂ?
ਗਾਲੜ ਜਿਹਨੂੰ ਤੁਸੀਂ ਗਾਲੜ ਕਹਿੰਦੇ ਆਪਾਂ, ਨਸ਼ੇੜੀ ਜਿਹੜੇ ਨੇ, ਜਦੋਂ ਉਹ ਕੋਈ ਰੂਮ ਲੈਣ ਵਾਸਤੇ ਤੁਹਾਡੇ ਕੋਲ ਆਉਂਦੇ, ਜਿਹਦਾ ਫੈਮਿਲੀ ਆਉਂਦੀ ਵੈਲ ਐਂਡ ਗੁੱਡ, ਕੋਈ ਇਸ਼ੂ ਨਹੀਂ, ਪਰ ਜਦੋਂ ਕੋਈ ਕੁੜੀ ਮੁੰਡੇ ਵਾਸਤੇ ਲੈ ਕੇ ਆਉਂਦੇ ਆ, ਤੁਸੀਂ ਕਿਉਂ ਨਾ ਦਿਓ?
ਖਾਸ ਕਰਕੇ ਨਸ਼ੇੜੀ।
ਉਹਨੂੰ ਕਹੋ ਵੀ ਨਹੀਂ, ਆਊਟ ਨਹੀਂ ਦੇਣਾ ਸੀ, ਗੱਲ ਖਤਮ।
ਉਹਨਾਂ ਨੂੰ
ਜਦੋਂ ਤੁਸੀਂ ਗਲਤ ਕੰਮ ਵਾਸਤੇ ਰੂਮ ਦਓਗੇ ਨਾ, ਉਹ ਲੈ ਕੇ ਨਹੀਂ ਆਊਗਾ।
ਉਹ ਆਪਣੇ ਬੰਦੇ
ਬੜੀ ਸਪੀਡ 'ਚ ਗੱਲ ਹੈ ਨਾ ਜੀ। ਪਰ ਜੇ ਹੁਣ ਮੰਨ ਲਓ ਵੀ ਗੱਲ ਲੈ ਆਉਂਦਾ ਵਾ ਕਸਟਮਰ, ਕੁੜੀ ਮੁੰਡਾ ਲੈ ਆਉਂਦਾ ਰੂਮ ਵਾਸਤੇ, ਤੁਸੀਂ ਉਹਨੂੰ ਪ੍ਰੋਵਾਈਡ ਕਰ ਦਿੰਦੇ ਹੋ, ਤੇ ਫਿਰ ਉਹ ਜਾਊ ਕਿੱਥੋਂ? ਉਹਨੇ ਜਾਣਾ ਹੀ ਨਹੀਂ, ਕਿਉਂਕਿ ਉਹਨੂੰ ਤਾਂ ਪੈਸਾ ਮਿਲ ਰਿਹਾ, ਉਹਨੂੰ ਤਾਂ ਤੁਸੀਂ ਬਣਦੀ ਕਮਿਸ਼ਨ ਦੇ ਰਹੇ ਹੋ ਨਾ ਵਿੱਚੋਂ, ਤੇ ਜਾਊ ਕਿਸ ਤਰ੍ਹਾਂ? ਨਹੀਂ ਨਾ ਜਾਣਾ। ਸੋ ਤੁਹਾਨੂੰ ਇਹ ਕਰਨਾ ਪੈਣਾ ਵੀ ਤੁਸੀਂ ਉਹਦੇ ਵੱਲੋਂ ਦਿੱਤਾ ਕਸਟਮਰ ਜਿਹੜਾ ਨਾ ਲਓ, ਜੈਨੂਇਨ ਕਸਟਮਰ ਆ, ਪਰਿਵਾਰ ਆ, ਫੈਮਿਲੀ ਆ, ਲਓ। ਤੇ ਜੇ ਤੁਹਾਨੂੰ ਗਲਤ ਚੀਜ਼ ਪ੍ਰੋਵਾਈਡ ਕਰਦੇ ਆ, ਕੁੜੀ ਮੁੰਡਾ ਲੈ ਕੇ ਆਉਂਦੇ ਆ, ਤੇ ਸੁਭਾਵਿਕ ਆ ਭਾਜੀ, ਫਿਰ ਤਾਂ ਤੁਹਾਨੂੰ ਰੋਕਣਾ ਪੈਣਾ। ਬਿਠਾ ਲਓ, ਫਿਰ ਤੁਹਾਨੂੰ ਕਰਨਾ ਹੀ ਪੈਣਾ। ਬੈਠੋ, ਬੈਠੋ। ਫਿਰ ਇੱਥੇ ਤੁਰੇ ਫਿਰਦੇ ਧੱਕੇ ਨਾਲ, ਤੁਸੀਂ ਧੱਕੇ ਹੁੰਦੇ ਫਿਰਦੇ, ਸਾਡੇ ਵਾਸਤੇ ਨਹੀਂ ਭਜਾਉਣੇ। ਉਹ ਕਸਟਮਰ ਲੈ ਕੇ ਆਉਂਦੇ ਆ, ਫਿਰ ਆਪਾਂ ਉਹਨਾਂ ਦਾ ਕਸਟਮਰ ਨਾ ਲਈਏ?
ਕਿਉਂ ਜੀ? ਜੇ ਤੁਸੀਂ ਉਹਦਾ ਕਸਟਮਰ ਨਹੀਂ ਲਓਗੇ, ਕਸਟਮਰ ਤੋਂ ਮੇਰਾ ਭਾਵ ਜਦੋਂ ਕਸਟਮਰ ਕਿਹੜੇ ਲਿਆਉਣੇ ਉਹਨਾਂ ਨੇ? ਦੋ ਨੰਬਰ ਵਾਲੇ ਕੁੜੀ ਮੁੰਡੇ ਲਿਆਉਣੇ। ਜੋ ਕੁਝ ਚੱਲ ਰਿਹਾ ਸਮਾਜ, ਆਪਾਂ ਨੂੰ ਪਤਾ, ਦੱਸਣ ਦੀ ਲੋੜ ਨਹੀਂ ਤੁਹਾਨੂੰ। ਤੇ ਆਪਾਂ ਲਓ ਹੀ ਨਾ, ਇਹਦਾ ਵੀ ਭਰਾ ਅਸੀਂ ਨਹੀਂ ਕੰਮ ਕਰਨਾ, ਅਸੀਂ ਇਹ ਰੂਮ ਨਹੀਂ ਦੇਣਾ। ਇਹ ਗੁਰੂ ਸਾਹਿਬ ਦੀ ਹਜ਼ੂਰੀ ਸੇਵਾ ਕਰਨ ਡਏ ਆ, ਅਸੀਂ ਰੋਟੀ ਖਾਣ ਡਏ ਆ, ਅਸੀਂ ਗਲਤ ਕੰਮ ਨਹੀਂ ਹੋਟਲ 'ਚ ਕਰਨਾ। That's it. ਇਵੇਂ ਕੋਈ ਨਾ ਹੋਗੀ, ਦੋ ਹੀ ਨਾ ਹੋਗੀ, ਤੁਹਾਡੇ ਕੋਲ ਆਊਗਾ ਹੀ ਨਹੀਂ। ਇਹ ਤੁਸੀਂ ਸਾਰੇ ਹੋਟਲਾਂ ਵਾਲੇ ਐਡ ਕਰੋ ਨਾ, ਪਏ ਨਾ ਹੋਵੇ ਪ੍ਰਧਾਨ ਸਾਹਿਬ ਹੋਟਲ ਦੇਣ ਨਾ, ਅਗਲਾ ਬੰਦਾ ਹੋਟਲ ਦੇ ਦੇ।
ਪੰਗਾ ਜੀ, ਇਹ ਪੰਗਾ।
ਪਰ ਇਹ ਤੁਸੀਂ ਕਰਨਾ, ਪ੍ਰਧਾਨ ਤੁਸੀਂ ਜੇ, ਐਸੋਸੀਏਸ਼ਨ ਤੁਹਾਡੀ ਹੈ, ਦਬਕਾ ਤੁਸੀਂ ਰੱਖੋ।
ਹਾਂ। ਆਪਾਂ ਚਲੋ ਮੰਨਦੇ ਵੀ ਠੀਕ ਹੈ।
ਹੱਲ ਹੀ ਕਰਨਾ ਆਪਾਂ। ਠੀਕ ਹੈ।
ਗਲਤ ਮਲਤ ਕੰਮ ਦੀ ਅਸੀਂ ਗਰੰਟੀ ਲੈਂਦੇ ਹਾਂ ਕਿਤੇ ਨਹੀਂ।
ਕੋਈ ਸ਼ਰਾਬ ਦੀ ਸਪਲਾਈ ਹੁੰਦੀ?
ਹੋਟਲ ਤੁਹਾਡੇ ਸ਼ਰਾਬ ਦੀ ਸਪਲਾਈ ਹੁੰਦੀ ਇੱਥੋਂ ਲੈ ਕੇ ਪਾਰਕਿੰਗ ਤੱਕ? ਠੀਕ ਆ।
ਕੋਈ ਨਾ, ਨਾ।
ਕਿਸੇ ਹੋਟਲ 'ਚ ਨਹੀਂ? ਤੁਸੀਂ ਨੋਟ ਕਰੋ ਬੱਚੇ, ਤੁਸੀਂ ਆਹ ਗੱਲ ਨੋਟ ਕਰੋ, ਤੁਸੀਂ ਇਹ ਗੱਲ ਨੋਟ ਕਰੋ।
ਜਿਹੜੇ ਪ੍ਰੋਸਟੀਟਿਊਸ਼ਨ ਦਾ ਕੰਮ ਕਰਦੇ, ਉਹ ਵੀ ਨਹੀਂ ਅਸੀਂ, ਮਤਲਬ ਜਿੱਥੇ ਹੁਣ ਪਹਿਲੇ ਲੁੱਕ ਛੁਪਾਈ ਕੇ ਹੁੰਦੀ ਵੀ ਹੋਏਗੀ, ਆਪਾਂ ਬਾਬਾ ਜੀ ਪੂਰੀ ਕੋਸ਼ਿਸ਼ ਕਰਾਂਗੇ ਉਹਨੂੰ ਬੰਦ ਕਰਾਂਗੇ।
ਬਹੁਤ ਵਧੀਆ ਗੱਲ ਹੈ।
ਇਹ ਤੁਹਾਡਾ
ਇਹੋ ਚਾਹੁੰਦੇ ਆਪਾਂ, ਕੀ ਚਾਹੁੰਦੇ ਆ ਵੀਰੇ ਆਪਾਂ? ਹੋਰ ਇਹੋ ਚਾਹੁੰਦੇ ਕਿ ਗੁਰੂ ਸਾਹਿਬ ਦਾ ਸਤਿਕਾਰ ਕਾਇਮ ਰਵੇ।
ਬਾਬਾ ਜੀ, ਅਗਰ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਆ, ਫੋਨ ਮਾਰੋ, ਅਸੀਂ ਤੁਹਾਡੇ ਕੋਲ ਸਭ ਤੋਂ ਪਹਿਲੇ ਆ ਜਾਂਦੇ।
ਜਿਹੜਾ ਵੀ ਇਨਕੇ ਇਨਕੇ
ਜਿਹੜੀ ਪਰਸੋਂ ਵੀਡੀਓ ਤੁਸੀਂ ਦੇਖੀ ਨਾ, ਯਕੀਨ ਕਰਿਓ, ਇਹ ਵੀ ਨਾ ਮਹਾਰਾਜ ਸਮੇਂ ਬਣਾਉਂਦੇ ਆ। ਮੈਂ ਇਕੱਲਾ ਹੀ ਸੀਗਾ, ਮੈਂ ਰਾਮਬਾਗ ਕੋਈ ਸਮਾਨ ਲੈਣ ਗਿਆ, ਮੇਰੇ ਨਾਲ ਸਿੰਘ ਕੋਈ ਵੀ ਸੀਗਾ। ਮੇਰੇ ਸਿਕਿਉਰਿਟੀ ਵਾਲੇ ਸਿੰਘ ਵੀ ਦੂਜੀ ਗੱਡੀ ਸੀਗੇ, ਇਹ ਗੱਡੀ ਉੱਪਰ ਦੀ ਘੁਮਾ ਕੇ ਲਿਆਏ ਤੇ ਮੈਂ ਨਾ ਸਡਨਲੀ ਗੱਡੀ ਇੱਧਰ ਨੂੰ ਕਰ ਲਈ ਤੇ ਮੈਂ ਉਹ ਫੋਟੋ, ਕੈਮਰਾ ਮੇਰਾ ਡੈਸ਼ ਕੈਮ ਚੱਲਦਾ ਸੀ, ਮੈਂ ਡੈਸ਼ ਕੈਮ ਚਾਲੂ ਕਰਤਾ। ਕਿਸਮਤ ਵੇਖੋ ਵੀ ਪਹਿਲਾਂ ਚਾਰ ਗਾਲੜ ਮਿਲੇ, ਜਿਹੜੇ ਕਿ ਮੈਂ ਕੁਝ ਦਿਨ ਪਹਿਲਾਂ ਬੇਨਤੀ ਕਰਕੇ ਵੀ ਇੱਥੇ ਨਾ ਖਲੋ, ਉਹਨਾਂ ਨੇ ਸਾਰਿਆਂ ਨੂੰ ਬਣਾ ਦਿੱਤਾ। ਉਹਨਾਂ ਨੂੰ ਪਛਾਣ ਨਸ਼ੇ ਜਿੰਨੇ ਤੰਨੇ, ਉਹਨੂੰ ਪਤਾ ਨਹੀਂ ਗੱਡੀ ਕਿਹਦੀ ਕਿਹਦੀ ਨਹੀਂ।
ਭਾਈ ਨੂੰ ਪੁੱਛੋ।
ਅਗਲੇ ਬੰਨੇ ਉਹ ਕੁੜੀ ਮੁੰਡਾ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ, ਉਹ ਕੁੜੀ ਮੁੰਡਾ ਖੜੇ ਖੜੇ, ਉਹਨਾਂ ਨਾਲ ਉਹ ਕਸਟਮਰ, ਉਹ ਜਿਹੜਾ ਮੁੰਡਾ ਖਲੋਤਾ ਹੋਟਲ ਦੇ ਬਾਹਰ, ਉਹ ਸੌਦੇਬਾਜ਼ੀ ਕਰਨ ਡਿਆ, ਠੀਕ ਆ। ਉਹ ਉਹਨੂੰ ਦੱਸਣ ਡਿਆ ਵੀ ਇੰਨੇ ਪੈਸੇ, ਉਹ ਕਹਿੰਦਾ ਨਹੀਂ, ਮੌਕੇ ਤੇ ਫੜ ਲਿਆ ਜਾ ਕੇ ਤੇ ਮੰਨੇ, ਉਹ ਮੰਨੇ ਵੀ, ਕਹਿੰਦਾ ਹਾਂ, ਕਹਿੰਦਾ ਵੀ ਉਹ ਗਲਤੀ ਹੋ ਗਈ। ਇਹੋ ਤਾਂ ਗੱਲ ਹੈ।
ਤੁਸੀਂ ਇਹਨਾਂ ਦੀ ਗੱਲ ਕਰਨ ਤਾਂ ਉਹ ਵੀਰ ਉਹਨਾਂ ਨੇ ਖੁਦ ਦੱਸਿਆ ਸੀ ਤੁਹਾਡੇ ਨਾਲ।
ਹਾਂ ਹਾਂ, ਖੁਦ ਦੱਸਿਆ ਵੀਰ ਨੇ।
ਉਹਨਾਂ ਨੇ ਕਹਿੰਦੇ ਕਿ ਸਾਡੇ ਪਰਿਵਾਰ ਨਾਲ ਹੀ ਹੋ ਗਿਆ ਵਾ ਇਹੋ ਜਿਹਾ ਕੀ ਹਾਦਸਾ।
ਨਹੀਂ, ਇਹ ਸਾਡੇ ਨਾਲ ਹੋਇਆ।
ਹੋਇਆ ਨਾ, ਬਦਨਾਮ ਹੋ ਗਿਆ ਕਿ ਤੁਹਾਨੂੰ ਲੋਕ ਅੱਗੇ ਪੁੱਛਣ ਲੱਗ ਪਏ ਆ, ਕਿਉਂਕਿ ਗੱਲ ਨਾ ਕਰਦੇ ਆ।
ਉਹ ਬਾਬਾ ਜੀ, ਕਿਉਂ ਪੁੱਛਿਆ ਗਿਆ? ਜਿੱਦਣ ਤੁਹਾਡੀ ਇਹ ਵੀਡੀਓ ਪਈ ਹੈ ਨਾ, ਉਹ ਮੁੰਡੇ ਦੇ ਕਰਕੇ, ਉਹ ਮੁੰਡੇ ਦੀ ਪਛਾਣ ਇੰਨੀ ਹੋ ਗਈ ਸੀ ਉਹਨੂੰ ਆ ਕੇ
ਹਾਂ, ਇੰਨੀ ਜ਼ਿਆਦਾ, ਉਸ ਤੋਂ ਬਾਅਦ
ਪਤਾ ਕੀ ਕਹਿੰਦੇ ਲੋਕੀ ਨੇ? ਕਹਿੰਦੇ ਭੁੱਲ ਗਿਆ ਉਹਦੇ ਛਿੱਤਰ ਵੱਜੇ।
ਹਾਂ, ਇਹ ਉਦੋਂ ਦੀ ਗੱਲ
ਦੋ ਵਾਰੀ ਭੱਜ ਗਿਆ ਘਰ, ਕਹਿੰਦਾ
ਮਜ਼ਾਕ ਕਰਦੇ ਆ।
ਜਿਹਨੂੰ ਵੱਜੇ ਜੋ ਬਣਿਆ ਨਹੀਂ।
ਤੁਸੀਂ ਜਿਹੜੀ ਦੇਖੋ, ਉਹਦੇ ਵੱਜਣ ਦੀ ਜਿਹੜੀ ਗੱਲ ਸੀ, ਉਹ ਉਹਦੀ ਜ਼ੁਬਾਨ ਸੀ ਵੀਰ ਜੀ। ਆਪਾਂ ਵੇਖੋ ਗੱਲ ਕਰ ਰਹੇ ਹਾਂ ਵੀਰ ਜੀ ਵੀਰ ਜੀ ਕਰਕੇ, ਜੇ ਮੈਂ ਤੁਹਾਨੂੰ ਰਫ ਬੋਲਾਂ, ਤੁਸੀਂ ਇੱਕ ਵਾਰੀ ਜਰ ਲਓਗੇ, ਦੋ ਵਾਰੀ ਜਰ ਲਓਗੇ, ਤੀਜੇ ਨਹੀਂ ਜਰਦੇ। ਸਾਨੂੰ ਕੋਈ ਕੁਛ ਕਹਿ ਲੇ, ਪਰ ਜਦੋਂ ਕੋਈ ਸਾਡੇ 92 ਤੋਂ ਬੋਲਦਾ ਨਾ, ਉਦੋਂ ਸਾਡਾ ਫਿਰ ਉੱਪਰਲਾ ਕੰਮ ਕਰਨਾ ਹਟ ਜਾਂਦਾ। ਸਿੱਧੀ ਜਿਹੀ ਕਹਾਣੀ, ਪਤਾ ਕਿਉਂ? ਕਿਉਂਕਿ ਸਾਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਆ।
ਨਹੀਂ, ਉਸ ਦਿਨ ਹੋਇਆ, ਉਦੋਂ ਹੋਇਆ।
ਹਾਂ।
ਉਹ ਬਜ਼ੁਰਗਾਂ ਸਾਡਾ ਕੋਈ ਵੈਰ ਨਹੀਂ। ਅਸੀਂ ਹਰ ਕੋਈ ਵੀਡੀਓ ਬਾਬਾ ਜੀ ਬਾਬਾ ਜੀ ਐਦਾਂ ਕਰੀ ਜਾਂਦੇ ਆ, ਪਰ ਇਨਫ ਹੋ ਗਿਆ ਯਾਰ, ਉਹ ਬੰਦਾ ਹਟਦਾ ਹੀ ਨਹੀਂ ਗੱਲਾਂ ਕਰਨੋਂ। ਫਿਰ ਮੈਂ ਕਿੰਨੀਆਂ ਕੁ ਸੁਣੀ ਜਾਊਂਗਾ? ਫਿਰ ਅਸੀਂ ਬਣਾਈ ਖੁਦ ਵੀਡੀਓ ਪਾਈ ਉਹਦੀ, ਯਾਰ ਉਹ ਆਹ ਜਿਹੇ ਬੰਦੇ ਨੇ, ਸਿਰਾਂ ਦਸਤਾਰਾਂ ਨੇ, ਪੱਗਾਂ ਸਿਰ ਵਸਾਏ ਆ, ਸੋਚ ਏਦਾਂ ਦੀ ਆ। ਇਹ ਜੇ ਹੁੰਦਾ ਧੰਦਾ ਤੇ ਹੁੰਦਾ, ਤੁਹਾਨੂੰ ਕੀ ਹੁੰਦਾ? ਲੈ ਦੱਸ।
ਬਾਬਾ ਜੀ, ਅਸੀਂ ਪਤਾ ਕੀ
ਤੁਸੀਂ ਇਹ ਖੁਦ ਕਹਿੰਦੇ ਹੋ, ਤੁਸੀਂ ਇਹ ਖੁਦ ਕਹਿੰਦੇ ਹੋ ਵੀ ਅਸੀਂ ਗੱਲ ਨਹੀਂ ਖਿਲਾਰਦੇ।
ਹਾਂ।
ਠੀਕ ਹੈ, ਜੇ ਗੱਲ ਨਹੀਂ ਖਿਲਾਰਦੇ ਫਿਰ ਤੁਸੀਂ ਗੱਲ ਵੱਲੋਂ ਲਿਆਂਦਾ ਕਸਟਮਰ ਹੀ ਲਿਆਓਗੇ ਦੋ ਨੰਬਰ ਵਾਲਾ।
ਜਦੋਂ ਬਾਬਾ ਜੀ ਉਹਨੇ ਖਲੋਣਾ ਹੀ ਨਹੀਂ।
ਦੋ ਨੰਬਰ ਵਾਲਾ।
ਇਹਨਾਂ ਦੀ ਇਮਾਨਦਾਰੀ ਹੈ ਨਾ।
ਜਦੋਂ ਅਸੀਂ
ਇਹ ਤੁਹਾਡੀ ਇਮਾਨਦਾਰੀ ਹੈ ਵੀਰ ਜੀ, ਕਿਉਂਕਿ ਦਿਲ ਤੇ ਆਪਾਂ ਕਿਸੇ ਪੜ੍ਹ ਨਹੀਂ ਲੈਣਾ, ਦਿਮਾਗ ਕਿਸੇ ਵੱਲ ਨਹੀਂ ਜਾਣਾ। ਇਹ ਤੁਹਾਡੀ ਇਮਾਨਦਾਰੀ ਹੈ ਗੁਰੂ ਪ੍ਰਤੀ, ਮੇਰੇ ਪ੍ਰਤੀ ਨਹੀਂ, ਗੁਰੂ ਪ੍ਰਤੀ ਤੇ ਆਪਣੇ ਧੰਦੇ ਪ੍ਰਤੀ। ਇਹਨੂੰ ਸੱਚਾ ਸੁੱਚਾ ਧੰਦਾ ਕਰੋ, ਆਪਾਂ ਕਿਸੇ ਨੂੰ ਮੌਕਾ ਹੀ ਕਿਉਂ ਦੇਣਾ?
ਨਹੀਂ, ਅਸੀਂ ਬਾਬਾ ਜੀ ਦੇਖੋ ਮੇਰੀ ਗੱਲ ਸੁਣੋ, ਜੋ ਵੀ ਮਤਲਬ ਕਿ ਰੂਲ ਰੈਗੂਲੇਸ਼ਨ ਹੈਗੇ ਨੇ ਉਸੇ ਹਿਸਾਬ ਨਾਲ ਅਸੀਂ ਕੰਮ ਕਰਦੇ ਹਾਂ, ਨਾ ਉਸ ਤੋਂ ਹਟ ਕੇ ਕਰਨਾ, ਨਾ ਉਸ ਤੋਂ ਮਤਲਬ ਕਿ ਕੋਈ।
ਬਹੁਤ ਵਧੀਆ ਗੱਲ ਹੈ ਵੀਰ ਜੀ, ਜੇ ਆਪਾਂ ਇਦਾਂ ਕਰੀਏ ਤੇ ਇਹਦੇ ਨਾਲ ਦੀ ਰੀਸ ਨਹੀਂ ਆ।
ਸਾਡੇ ਕੋਲ ਇਹ ਵੀ ਹੋਟਲ ਵੇਖੋ ਨਾ ਬਾਬਾ ਜੀ, ਸਾਡੇ ਗੁਰਬਾਣੀ ਚੱਲਦੀ ਹੁੰਦੀ ਹੈ। ਹਾਂ। ਸ਼ਹੀਦਾਂ ਸਾਹਿਬ ਲੱਗਾ ਹੈ ਬਾਬਾ ਦੀਪ ਸਿੰਘ ਦਾ।
ਬਹੁਤ ਵਧੀਆ।
ਬੜਾ ਸਰੂਪ ਲਾਇਆ ਬਾਬਾ ਜੀ ਦਾ।
ਆਪਾਂ ਕੋਈ ਯਾਰ
ਅਸੀਂ ਆਪ ਐ ਕੁਝ ਪਹਿਲੇ ਤੋਂ ਸਾਰਾ।
ਤੁਹਾਨੂੰ ਪਤਾ ਮਹਾਰਾਜ, ਹੀ ਬੰਦਾ ਦੱਸ ਕੇ ਬੰਦਾ ਵੇਖ ਕੇ ਪਤਾ ਲੱਗ ਜਾਂਦਾ ਕਿਹੜਾ ਦਾ ਬੰਦਾ ਕਿਹੜਾ ਬੰਦਾ ਵਾ।
ਹੋਟਲਾਂ ਦੀ ਗੱਲ ਰਹੀ ਨਾ, ਉਹਨਾਂ ਦੀ ਵੀ।
ਅਰੇ ਤੁਹਾਡੀ ਲਾਈਨ 'ਚ ਹੋਟਲ ਹੈਗੇ ਨੇ, ਹੈਗੇ ਕਿ ਨਹੀਂ ਹੈਗੇ?
ਤੇ ਕਿਰਾਏ ਕਿੱਥੋਂ ਕਰਨੇ ਦੱਸੋ?
ਸਾਹਿਬ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਿਰਫ ਸਾਡੇ ਮੈਂ ਕਿਹਾ ਵੇਖੀ ਜਾਓ, ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਨਾ ਸਾਰਾ ਕੁਝ ਵਿਖਾਉਣਗੇ।
ਬਿਲਕੁਲ।
ਬਿਲਕੁਲ ਸਾਰਾ ਕੁਝ ਵਿਖਾਉਣਗੇ ਮਹਾਰਾਜ ਤੁਹਾਨੂੰ।
ਬਿਲਕੁਲ ਬਿਲਕੁਲ।
ਮੈਂ ਤਾਂ ਬਾਬਾ ਜੀ
ਤੁਹਾਡੇ ਮਨ ਦੇ ਵਿੱਚ
ਇਹ ਸਾਡੀ ਨਾ ਗੁਰੂ ਰਾਮਦਾਸ ਕਰੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਬਲ ਬਖਸ਼ੋ, ਇੱਥੋਂ ਗੰਦ ਮੁਕਾਈਏ।
ਇਹ ਗੁਰਦੁਆਰਾ ਸਾਹਿਬ ਦੇ ਬਾਹਰ ਨਾ ਇੱਥੇ ਮੇਲਾ ਲੱਗਦਾ ਸੀ ਕੁੜੀਆਂ ਦਾ।
ਦੱਸ ਮੇਲਾ ਲੱਗਦਾ।
ਸੁਣੋ, ਇਹ ਬਿਲਕੁਲ ਸਾਹਮਣੇ।
ਇੱਥੇ ਵੀ, ਉਹ ਉੱਥੇ ਪਰਾਂ ਵੀ, ਉਹ ਪਰਲੇ ਚੌਂਕ 'ਚ ਵੀ।
ਕਦੀ ਵੀ ਗੇਟ ਖੋਲ ਕੇ ਨਾ ਕੋਈ ਵੀ ਬਾਬਾ ਜੀ ਨੇ ਆ ਕੇ ਕਿਸੇ ਨੇ ਵੀ ਰੋਕਿਆ ਨਹੀਂਗਾ। ਉਹ ਅਸੀਂ ਇੱਥੋਂ ਭਜਾਈਆਂ।
ਸ਼ਾਬਾਸ਼।
ਐਸ
ਕਈ ਭਜਾਏ ਜੀ, ਕਈ ਭਜਾਏ।
ਸ਼ਿਵ ਦਰਸ਼ਨ, ਸ਼ਿਵ ਦਰਸ਼ਨ ਚੌਂਕ ਪਤਾ ਮੈਨੂੰ।
ਬੜੀ ਡਾਂਗ ਰਾਈ ਭਾਜੀ।
ਬੜੀ ਡਾਂਗ ਵਾਲੀ।
ਇੱਥੇ ਵੀ ਹੋ ਗਿਆ ਚੌਂਕ ਵੀ।
ਹਾਂ, ਅਸੀਂ ਬਾਬਾ ਜੀ ਅਸੀਂ ਆਪ
ਦਿੱਲੀ ਹੋਇਆ ਨਾ, ਇਹ ਮਹਾਰਾਜ ਨੇ ਕਰਵਾਇਆ ਤੇ ਹੋ ਗਿਆ, ਬਹੁਤ ਵਧੀਆ ਹੋ ਗਿਆ ਵੀ ਕਿਉਂਕਿ ਬੰਦੇ ਮੁੱਕਰਦੇ ਨੇ ਵੀ ਅਸੀਂ ਹੋਟਲ ਨਹੀਂ ਦਿੰਦੇ ਸੀ, ਅਸੀਂ ਤੁਸੀਂ ਕਹਿੰਦੇ ਸੀ ਕੋਈ ਨਹੀਂ ਦਿੰਦਾ। ਕੱਲ ਉਹ ਮੁੰਡਾ ਸਾਹਮਣੇ ਮੌਕੇ ਤੇ ਫੜ ਹੋ ਗਿਆ।
ਗੱਲ ਜਿਹੜੇ 4, 5, 10 ਖਲੋਤੇ ਵੀ ਹੋਣਗੇ, ਇਹਨਾਂ ਨੂੰ ਹੁਣੇ ਬੁਲਾ ਲੈਂਦੇ ਆ।
ਹਾਂ। ਹਾਂ।
ਬੁਲਾ ਕੇ ਉਹਨਾਂ ਨੂੰ ਕੱਲ ਤੋਂ ਤੁਸੀਂ ਆਓਗੇ ਤਾਂ ਅਸੀਂ ਕਹਿੰਦੇ ਆ ਨਾ,
ਇਹ ਤੁਸੀਂ ਕਹਿਣਾ, ਕਿਉਂਕਿ ਮੇਰੀ ਪ੍ਰਾਪਰਟੀ ਦੇ ਸਾਹਮਣੇ ਉਹ ਬੰਦਾ ਗਲਤ ਖੜੋਗਾ ਤੇ ਮੈਂ ਹੀ ਕਹੂੰਗਾ ਨਾ ਜੀ, ਤੁਸੀਂ ਥੋੜੀ ਕਹੋਗੇ ਜਾ ਕੇ।
ਨਾਲੇ
ਆਹ ਦੇਖੋ ਸਾਰੇ ਜਾਣੇ, ਇੱਕ ਚੀਜ਼ ਹੋਰ ਹੈਗੀ ਆ, ਕਈ ਵਾਰ
ਉਹ ਆਪਾਂ ਕਰ ਲਿਆ ਸੌਖਾ ਕੰਮ ਨਾ ਜੀ ਤੁਸੀਂ।
ਚੌਂਕ ਨਹੀਂ ਖਲੋਂਦੇ ਨਾ ਕਿਸੇ ਨੂੰ।
ਭਾਈ ਚੌਂਕ 'ਚ ਪੁਲਿਸ ਲੱਗੀ ਆ, ਆਪਾਂ ਪ੍ਰਸ਼ਾਸਨ ਨਾਲ ਇਸ ਵੀ ਗੱਲ ਕਰਦੇ ਆ ਕਿ ਚੌਂਕ 'ਚ 30, 40 ਹੋਟਲ, 30, 35 ਹੋਟਲ ਨੇ।
30, 40 ਹੋਟਲ ਹੈਗੇ।
ਰਾਉਂਡ ਸਾਲੇ।
ਰਾਉਂਡ ਰਾਉਂਡ ਸਾਰੇ ਹੋਟਲਾਂ ਦੇ ਬੰਦੇ ਇੱਥੇ ਤੁਹਾਡੇ ਜ਼ਿਆਦਾ ਤੁਹਾਡੀ ਨੌਲੇਜ 'ਚ ਹੀ ਹੋਣੇ ਨੇ, ਜਿਹੜੇ ਨਹੀਂ ਵੀ ਆਏ ਤੁਸੀਂ ਉਹਨਾਂ ਨਾਲ ਕਰੋ ਰਾਬਤਾ।
ਨਹੀਂ, ਇਹ ਜਿਹੜੇ ਮਾਰਕੀਟ, ਸੌਰੀ।
ਨਹੀਂ ਨਹੀਂ, ਇਹ ਪੁੱਤ ਉੱਥੋਂ ਆ ਗਿਆ ਪਾਰਕਿੰਗ ਤੱਕ।
ਪਾਰਕਿੰਗ ਤੱਕ, ਬਾਕੀਆਂ ਤੱਕ ਨਹੀਂ ਨਾ।
ਗ੍ਰੀਨ ਚੌਂਕ।
ਇਹਨਾਂ ਦਾ ਆ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਆ, ਇਹ ਪਾਰਕਿੰਗ ਤੱਕ ਆ।
ਜਿਹੜੀ ਪਰਲੇ ਬੰਨੇ ਉਹ ਵਰਿੰਦਰ ਵਾਲੀ, ਉਹ ਵੱਖਰੀ ਹੈ।
ਉਹ ਵੱਖਰੀ।
ਹਾਂ, ਉਹਨਾਂ ਨਾਲ ਆਪਾਂ, ਮੈਂ ਉਹਨੂੰ ਕਿਹਾ ਸੀ ਬੁਲਾ ਲਓ, ਕਹਿੰਦੇ ਨਹੀਂ ਬਸ ਤੁਸੀਂ ਸਾਡੇ ਨਾਲ ਗੱਲ ਕਰੋ, ਉਹਨਾਂ ਨਾਲ ਵੱਖਰਾ ਬਹਿ ਜਾਂਦੇ ਆ। ਅਸੀਂ ਖੁਦ ਕਵਾਂਗੇ, ਆਹ ਤਾਂ ਹੁਣੇ ਕਹਿੰਦੇ ਆ, ਅਸੀਂ ਵੀਡੀਓ ਪਾਉਂਦੇ ਆ ਵੀ ਆਹ ਇਲਾਕੇ ਦੇ ਜਿੰਨੇ ਹੋਟਲ ਆ, ਇਹਨਾਂ ਨਾਲ ਰਾਬਤਾ ਹੋ ਗਿਆ ਸਾਡਾ, ਮੀਟਿੰਗ ਹੋ ਗਈ, ਇਹਨਾਂ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਵੀ ਸਾਡੇ ਹੋਟਲਾਂ 'ਚ ਕੋਈ ਗਲਤ ਕੰਮ ਨਹੀਂ ਹੋਊਗਾ। ਮੈਂ ਕਹਿ ਤਾ ਵਧੀਆ ਨਾ, ਨਹੀਂ ਕਰੂਗਾ ਨਾ, ਤੇ ਜੇ ਕਰੂਗਾ ਤੇ ਫਿਰ ਐਕਸ਼ਨ ਸਾਨੂੰ ਨਾ ਲੋੜ ਪਵੇ ਲੈਣ ਦੀ ਨਾ, ਮਜ਼ਾ ਤਾਂ ਵਾ ਵੀ ਤੁਸੀਂ ਐਕਸ਼ਨ ਲਓ।
ਕਿਹਾ ਹੀ ਹੈ ਕੋਈ ਨਹੀਂ ਕਰਦਾ। ਮੈਂ ਕਿਹਾ ਤੁਹਾਨੂੰ ਲੋੜ
ਅਸੀਂ ਲਵਾਂਗੇ।
ਅਜੇ ਅਸੀਂ ਅੱਗੇ ਡਾਂਗਾ ਫੜ ਕੇ ਲੋਕਾਂ ਨੂੰ ਇਹਨਾਂ ਨੂੰ ਕੁੱਟਿਆ ਜਿਹੜੀਆਂ।
ਕਿਉਂਕਿ ਵੇਖੋ, ਮੇਰੀ ਬੇਨਤੀ ਸੁਣੋ ਸਰਦਾਰ ਜੀ,
ਇਹ ਬੜਾ ਕੁਝ ਕੀਤਾ ਭਾਈ।
ਬੀਬੀਆਂ ਸੀ ਲਿਆਈਆਂ ਬੜੀਆਂ।
ਗੁਰੂ ਰਾਮਦਾਸ ਦੇ ਦਰ ਤੇ ਸੰਗਤ ਆਉਂਦੀ ਆ ਬੜੀ ਸ਼ਰਧਾ ਨਾਲ, ਜਿਹੜਾ ਤੇ ਭਰੋਸਾ ਕਰਦਾ। ਉੱਥੇ ਇੱਥੇ ਟੂਰਿਸਟ ਵੀ ਆਉਂਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਗੁਰੂ ਰਾਮਦਾਸ ਦੇ ਦਰ ਬਾਰੇ ਨਾ, ਉਹ ਤਾਂ ਘੁੰਮਣ ਆਉਂਦੇ ਆ। ਪਰ ਜਿਹੜੇ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੇ ਨਾ, ਜਦੋਂ ਉਹਨਾਂ ਦੇ ਨਾਲ ਇਦਾਂ ਦੀ ਹਾਲਾਤ ਗੱਲ ਹੁੰਦੀ ਆ, ਇਹ ਉਹੀ ਜਾਣਦੇ ਨੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ। ਕਿਉਂ? ਕਿਉਂਕਿ ਦਰਸ਼ਨ ਕਰਨ ਆਏ ਆ ਗੁਰੂ ਸਾਹਿਬ ਦੇ, ਤੇ ਉੱਥੇ ਤੁਹਾਨੂੰ ਆਫਰ ਹੋ ਰਹੀ ਆ ਹੋਟਲ ਇੱਕ ਘੰਟੇ ਵਾਸਤੇ, ਕੁੜੀ ਆਫਰ ਹੋ ਰਹੀ ਆ ਕਿਸੇ ਬੰਦੇ ਨੂੰ, ਕੋਈ ਵੈਲ ਸੂਟਡ ਬੂਟਡ ਬੰਦਾ ਪ੍ਰਸੰਗ ਜਾ ਰਿਹਾ, ਉਹਨੂੰ ਕੁੜੀ ਆਫਰ ਹੋ ਰਹੀ ਆ, ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਆਲੇ ਦੁਆਲੇ ਹੋਟਲ ਨੇ, ਉਹਨਾਂ ਹੋਟਲਾਂ ਦੇ ਬਾਬਤ ਅਸੀਂ ਇੱਕ ਦੋ ਵੀਡੀਓ ਵੀ ਪਾਈਆਂ, ਉੱਥੋਂ ਦੇ ਹਾਲਾਤ ਵੀ ਵਿਖਾਏ ਕਿ ਕਿਵੇਂ ਕੁਝ ਨਸ਼ਈ ਕਿਸਮ ਦੇ ਲੋਕ ਜਿਹੜੇ ਨੇ, ਜਿਹਨਾਂ ਨੂੰ ਗਲਤ ਲਫ਼ਜ਼ ਦਿੱਤਾ ਗਿਆ ਵਾ ਹੋਟਲਾਂ ਦੇ ਹਿਸਾਬ ਨਾਲ, ਕਾਰੋਬਾਰ ਦੇ ਹਿਸਾਬ ਨਾਲ ਕਹਿ ਲਓ, ਉਹ ਇੱਥੇ ਕੀ ਕਰਦੇ ਆ ਵੀ ਜਦੋਂ ਸੰਗਤ ਲੰਘਦੀ ਆ, ਕੋਈ ਭਾਵੇਂ ਸਗੀ ਭੈਣ ਨਾਲ ਭਰਾ ਲੰਘਦਾ ਹੋਵੇ, ਮਾਂ ਨਾਲ ਬੱਚਾ ਲੰਘਦਾ ਹੋਵੇ, ਉਹ ਇਹ ਨਹੀਂ ਵੇਖਦੇ। ਉਹਨਾਂ ਨੇ ਇਹ ਵੇਖਣਾ ਵੀ ਤੁਹਾਨੂੰ ਹੋਟਲ ਚਾਹੀਦਾ, ਜਾਂ ਤਾਂ ਹੋਟਲ ਇਹ ਵਾਸਤੇ ਚਾਹੀਦਾ ਵੀ ਪਰਿਵਾਰ ਹੈ, ਤੁਸੀਂ ਫੈਮਿਲੀ ਰਹਿਣਾ ਚਾਹੁੰਦੀ ਰਾਤ, ਤੇ ਤੁਸੀਂ ਹੋਟਲ ਲੈ ਲਓ, ਇੱਥੇ ਤਾਂ ਬਹੁਤ ਵਧੀਆ ਕਾਰੋਬਾਰ ਹੈ, ਕਰਨਾ ਉਹਨਾਂ ਨੇ ਏਦਾਂ ਹੀ ਹੈ ਨਾ। ਪਰ ਜਦੋਂ ਤੁਹਾਨੂੰ ਕੋਈ ਇਹ ਕਹੇ ਵੀ ਘੰਟੇ ਵਾਸਤੇ ਹੋਟਲ ਚਾਹੀਦਾ, ਅੱਧੇ ਘੰਟੇ ਵਾਸਤੇ ਚਾਹੀਦਾ, 500 ਰੁਪਇਆ ਲੱਗੂਗਾ, ਉੱਥੇ ਫਿਰ ਕੀ ਕਰਾਂਗੇ? ਸੋ ਸੁਭਾਵਿਕ ਹੈ, ਸੰਗਤ ਬਹੁਤ ਦੁਖੀ ਸੀ ਇਸ ਚੀਜ਼ ਤੋਂ, ਬਹੁਤ ਜ਼ਿਆਦਾ ਸੰਗਤਾਂ ਦੇ ਫੋਨ ਆਉਂਦੇ ਸੀ। ਅੱਜ ਤਰੀਕ ਹੈਗੀ ਆ ਆਪਣਾ 8 ਤਰੀਕ, 11ਵਾਂ ਮਹੀਨਾ, ਤੇ ਅੱਜ ਅਸੀਂ ਜਿਹੜੀ ਸ਼ੇਰਾਂ ਵਾਲੇ ਗੇਟ ਦੇ ਵਿੱਚ ਜਿੱਥੋਂ ਸ਼ੁਰੂ ਹੁੰਦੇ ਹੋਟਲ ਪਾਰਕਿੰਗ ਤੱਕ ਜਾਂਦੇ ਨੇ, ਉੱਥੋਂ ਦੀ ਜਿੰਨੀ ਐਸੋਸੀਏਸ਼ਨ ਹੈਗੀ ਆ, ਹੋਟਲ ਨੇ 30-35 ਦੇ ਕਰੀਬ ਹੋਟਲ ਨੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕੀਤੀ ਆ। ਮੀਟਿੰਗ ਕਰਨ ਤੋਂ ਬਾਅਦ ਸਾਨੂੰ ਹੋਟਲ ਵਾਲੇ ਵੀਰਾਂ ਦੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਵਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਇਹਨਾਂ ਹੋਟਲਾਂ ਦੇ ਵਿੱਚ ਨਹੀਂ ਹੋਊਗਾ। ਜੇਕਰ ਕਿਸੇ ਹੋਟਲ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਹੋਇਆ ਫੜਿਆ ਗਿਆ ਜਾਂ ਹੋਇਆ, ਤੇ ਇਹ ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਫਿਰ ਇਹ ਇਹਨਾਂ ਦਾ ਫਰਜ਼ ਬਣਦਾ, ਜਿਵੇਂ ਇਹ ਪ੍ਰਧਾਨ ਨੇ ਐਸੋਸੀਏਸ਼ਨ ਦੇ, ਜਾਂ ਇਹਨਾਂ ਦੇ ਨਾਲ ਸਾਡੇ ਇਹਨਾਂ ਦੇ ਹੋਰ ਸੱਜਣ ਸੱਜਣ ਨੇ ਜਾਂ ਹੋਟਲਾਂ ਵਾਲੇ ਸਾਰੇ ਭੈਣ ਭਰਾ ਨੇ, ਉਹ ਐਕਸ਼ਨ ਲੈਣਗੇ ਉਹਨਾਂ ਦੇ ਉੱਤੇ। ਜੋ ਵੀ ਬਣਦਾ ਕਾਨੂੰਨੀ ਤੌਰ ਤੇ ਬਣਦਾ ਹੀ ਬਣਦਾ, ਫਿਰ ਬਾਈਕਾਟ ਵੀ ਕੀਤਾ ਜਾਵੇ ਉਹਨਾਂ ਹੋਟਲਾਂ ਦਾ। ਜੇ ਕੋਈ ਇੱਕਾ ਦੁੱਕਾ ਹੋਟਲ ਇਸ ਲਾਈਨ ਦੇ ਵਿੱਚ ਹੈਗਾ, ਉਹਨੂੰ ਸਾਡਾ ਸੁਨੇਹਾ ਵਾ ਕਿ ਜਿਹੜਾ ਵੀ ਤੂੰ ਕੰਮ ਕਰਦਾ ਬੰਦ ਕਰ ਦੇ, ਬੜੀ ਵਧੀਆ ਗੱਲ ਆ। ਰੋਟੀ ਖਾਓ, ਇੱਜ਼ਤ ਲਈ ਖਾਓ, ਜਿਵੇਂ ਸਾਰੇ ਖਾ ਰਹੇ ਨੇ। ਤੇ ਜਿਹੜਾ ਉਹ ਬੰਦਾ ਕਰ ਰਿਹਾ ਖਰਾਬ, ਇੱਕ ਬੰਦਾ ਕਰਦਾ, ਉਹਨੂੰ ਅਸੀਂ ਤਾਕੀਦ ਕਰਦੇ ਹਾਂ ਵੀ ਤੂੰ ਭਾਈ ਸੈੱਟ ਹੋ ਜਾ, ਤੇਰੇ ਇੱਕ ਕਰਕੇ ਸਾਰੇ ਬਦਨਾਮ ਹੋਣ, ਇਹ ਵੀ ਬੜੀ ਮਾੜੀ ਗੱਲ ਆ। ਸੋ ਇਹਨਾਂ ਵੀਰਾਂ ਦੇ ਵੱਲੋਂ ਅੱਜ ਅਸੀਂ ਬਹਿ ਕੇ ਬੜੇ ਪ੍ਰੇਮ ਪਿਆਰ ਦੇ ਨਾਲ ਸਾਰਾ ਮਸਲਾ ਹੱਲ ਹੋ ਗਿਆ। ਕਿਵੇਂ ਕਰਨਾ, ਕਿਵੇਂ ਦਾ ਹੱਲ ਕਰਨਾ, ਉਹ ਸੋਲੂਸ਼ਨ ਸਾਰਾ ਕੱਢ ਕੇ ਦੇ ਦਿੱਤਾ। ਤੇ ਆਸ ਕਰਦੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ, ਇਹ ਜਿਹੜੇ ਮੇਰੇ ਭਰਾ ਨੇ ਸਾਰੇ, ਇਹ ਸੋਹਣਾ ਸਾਥ ਦੇਣਗੇ ਤੇ ਆਪਾਂ ਜਿਹੜਾ ਵਾ ਆਪਣੀ ਇੱਜ਼ਤ ਨੂੰ ਬਰਕਰਾਰ ਰੱਖੀਏ। ਆਪਾਂ ਨੂੰ ਕੋਈ ਗੱਲ ਨਾ ਕਰੇ ਵੀ ਅੰਮ੍ਰਿਤਸਰ ਵਾਲੇ ਇਦਾਂ ਦਾ ਕੰਮ ਕਰਦੇ ਆ ਜਾਂ ਗੰਦ ਪਾਉਂਦੇ ਆ ਗੁਰੂ ਸਾਹਿਬ ਦੀ ਹਜ਼ੂਰੀ 'ਚ। ਇਦਾਂ ਦਾ ਸਾਨੂੰ ਕਹੇ ਮੌਕਾ ਨਾ ਦਈਏ ਕਿਸੇ ਨੂੰ। ਸੋ ਬੜੀ ਵਧੀਆ ਗੱਲ ਹੋਈ ਆ, ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਵੀ ਇਹਨਾਂ ਨੇ ਗੱਲ ਨੂੰ ਸਮਝਿਆ ਵਾ ਤੇ ਸਮਝ ਕੇ ਤੇ ਇਹਨਾਂ ਨੇ ਉਹਦਾ ਹੱਲ ਕੀਤਾ। ਇਹ ਬਹੁਤ ਵਧੀਆ ਗੱਲ ਆ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।